ਆ ਬੰਦਾ ਤੁਹਾਨੂੰ ਸ਼ਕਲੋਂ ਵੇਖਣ ਤੋਂ ਲੱਗਣ ਡਿਆ ਵੀ ਵੇਖੋ ਸ਼ਰਾਬ ਪੀਤੀ ਹੋਈ ਆ ਇਹਨੇ। ਇਹਨੇ ਮੇਰੇ ਬਾਰੇ ਉਹ ਵੇਖੋ ਮਗਰ ਦੰਦ ਕੱਢ ਰਿਹਾ। ਇਹ ਸਾਰੇ ਸ਼ਰਾਬੀ ਹੁੱਲੜਬਾਜ਼ ਹੀ, ਵੇਖੋ ਦੰਦ ਕੱਢ ਰਹੇ, ਵੇਖੋ ਇਹਨਾਂ ਦੇ ਹਾਸਾ, ਵੇਖੋ ਇਹਨਾਂ ਦੇ ਚਿਹਰਿਆਂ ਤੇ। ਮਤਲਬ ਇਹਨਾਂ ਨੂੰ ਹਾਸਾ ਇਹੋ ਹੀ ਆ ਵੀ ਅਸੀਂ ਸਿੱਖ ਫੜ ਲਏ ਆ ਤੇ ਬਸ ਠੀਕ ਆ, ਸਰਦਾਰ ਫੜੇ ਆ ਤੇ ਇਹਨਾਂ ਦੀ ਹੁਣ ਬੇਇੱਜ਼ਤੀ ਕਰਾਂਗੇ। ਰੱਜਿਆ ਪਿਆ ਵਾ, ਇਹਦੇ ਹੱਥ 'ਚ ਸ਼ਰਾਬ ਦੀ ਬੋਤਲ ਸੀ, ਇਹਨੇ ਝੋਲੇ 'ਚ ਬੋਤਲ ਪਾਈ ਸ਼ਰਾਬ ਦੀ। ਇਹਨੇ ਹੁੱਲੜਬਾਜ਼ੀਆਂ ਕੀਤੀਆਂ, ਸਾਨੂੰ ਇਸ਼ਾਰੇ ਵਗੈਰਾ ਕੀਤੇ ਆ। ਆ ਤੁਸੀਂ ਮਗਰ ਵੇਖ ਸਕਦੇ, ਤੁਹਾਨੂੰ ਕੋਈ ਲੱਗ ਰਿਹਾ ਚੱਸਵਾਦ ਇਹਨਾਂ ਦਾ ਕੋਈ ਬੰਦਾ ਹੈਗਾ ਵਾ? ਇਹਨੇ ਬੜਾ ਕੁਝ ਚਲੋ ਮੰਦਾ ਚੰਗਾ ਸਾਨੂੰ ਬੋਲਿਆ ਵਾ ਤੇ ਮੈਨੂੰ ਉਹਨਾਂ ਨੇ ਕਿਹਾ ਜੀ ਤੁਸੀਂ ਬੱਬਰ ਖਾਲਸਾ ਦੇ ਬੰਦੇ ਜੇ, ਤੁਸੀਂ ਵੀ ਨਹੀਂ ਕਿਹਾ। ਮੈਨੂੰ ਕਹਿੰਦਾ ਓਏ ਤੂੰ ਬੱਬਰ ਖਾਲਸਾ ਦਾ ਬੰਦਾ ਵਾ, ਤੂੰ ਖਾਲਿਸਤਾਨੀ ਆ। ਮੇਰਾ ਇੱਦਾਂ ਦੋ ਬੰਦਿਆਂ ਨੇ ਮੇਰੇ ਹੱਥ ਫੜੇ ਆ, ਦਾੜਾ ਫੜਿਆ ਵਾ। ਮੈਂ ਵੇਖਿਆ, ਵੇਖੋ ਜੀ ਤੁਸੀਂ ਕਾਰਵਾਈ ਤੇ ਜਿਹੜੀ ਕਰਨ ਲੱਗੇ ਜੇ ਕਰਨ ਲੱਗੇ, ਜਿੰਨੀਆਂ ਧਾਰਾਵਾਂ ਲੱਗਣਗੀਆਂ ਕੋਈ ਪਰਵਾਹ ਨਹੀਂ, ਐਡੀ ਗੁਰੂ ਦੇ ਸਿੱਖ ਆ, ਜੇਲਾਂ ਜੂਲਾਂ ਦੀ ਕਿਹਦੀ ਗੱਲ ਆ, ਇਹ ਸਾਡੇ ਵੱਡ ਵਡੇਰਿਆਂ ਨੇ ਕਈ ਕੁਝ ਵੇਖਿਆ ਵਾ। ਪਰ ਜਿਹੜਾ ਤੁਸੀਂ ਦਾੜਾ ਫੜਿਆ ਵਾ ਨਾ, ਤੇ ਇਹ ਮੁੜ ਕੇ ਇਹ ਨਾ ਹੋਵੇ ਵੀ ਇੱਕ ਧਾਰਾ ਤੁਹਾਨੂੰ ਹੋਰ ਐਡ ਕਰਨੀ ਪੈ ਜੇ। ਇਹ ਕਰਕੇ ਭਾਊ ਤੂੰ ਦਾੜਾ ਛੱਡ ਦੇ, ਨਹੀਂ ਤੇ ਜਿਹੜੇ ਹੱਥ ਨਾਲ ਤੂੰ ਦਾੜਾ ਫੜਿਆ ਇਹੋ ਗੁੱਟ ਤੋੜ ਕੇ ਤੇਰੀ ਜੇਬ 'ਚ ਪਾ ਦਾਂਗੇ। ਚਲੋ ਇਹ ਜਿੰਨਾ ਵਗੈਰਾ ਹੋਇਆ ਸਾਡੇ ਨਾਲ, ਇਹਨਾਂ ਨੇ ਥਾਣੇ ਤੇ ਸਾਡੇ ਧਾਰਾ ਜਿਹੜੀ ਲਗਾਈ ਗਈ ਆ 147, 149, 504, 506, 341, 25 54 59। ਮੈਨੂੰ ਤਾਂ ਲੱਗਦਾ ਵੀ ਜੇ ਸਿੱਖ ਆ ਨਾ ਅਸੀਂ, ਜੇ ਸਾਨੂੰ ਇਹਨਾਂ ਨੂੰ ਸਾਡੇ ਦਮਾਲੇ ਚੁੱਭਦੇ ਆ ਜਾਂ ਸਾਡੇ ਚੋਲੇ ਜਾਂ ਦਸਤਾਰਾਂ ਚੁੱਭਦੀਆਂ ਵਾ, ਤੇ ਇਹ ਧਾਰਾ ਤੇ ਬਹੁਤ ਥੋੜ੍ਹੀਆਂ ਵਾ। ਜੇ ਇਹਨਾਂ ਨੂੰ ਲੱਗਦਾ ਵੀ ਅਸੀਂ ਖਾਲਿਸਤਾਨੀ ਆ ਤੇ ਅਸੀਂ ਬੱਬਰ ਖਾਲਸੇ ਦੇ ਬੰਦੇ, ਫਿਰ ਤੇ ਧਾਰਾ ਇਹ ਸਾਡੇ ਲਈ ਬਹੁਤ ਥੋੜ੍ਹੀਆਂ।
25 54 59 ਤੇ ਫਿਰ ਆਰਮਜ਼ ਐਕਟ ਦੀ ਹੁੰਦੀ ਹੈ, ਉਹ ਸ਼ਸਤਰਾਂ ਦੇ ਉੱਤੇ ਲਗਾਈ ਗਈ ਹੈ, ਕੋਈ ਅਸਲਾ ਵੀ ਸੀਗਾ ਤੁਹਾਡੇ ਕੋਲ?
ਨਹੀਂ ਜੀ, ਤੁਸੀਂ ਵੇਖ ਸਕਦੇ ਹੋ, ਅਖਬਾਰ ਦੇ ਵਿੱਚ ਫੋਟੋ ਆਈ ਆ। ਦੋ ਸਾਡੇ ਕੋਲ ਖੰਡੇ ਸੀ, ਇੱਕ ਸਾਡੇ ਕੋਲ ਕਟਾਰ ਸੀ, ਇੱਕ ਵੱਡੀ ਕਿਰਪਾਨ ਸੀ ਤੇ ਇੱਕ ਸਾਡੇ ਕੋਲ ਜਿਹੜੀ ਆ ਉਹ ਕੁਲਾੜੀ ਸੀ। ਸਿਰਫ ਇਹਨਾਂ ਨੂੰ ਹਥਿਆਰ ਕਹਿ ਕੇ ਤੇ ਇਹਨਾਂ ਦੇ ਧਾਰਾ ਲਗਾਈ ਗਈ ਆ। ਇਹਨਾਂ ਨੂੰ ਇਹ ਨਹੀਂ ਪਤਾ ਮੂਰਖ ਲੋਕਾਂ ਨੂੰ ਕਿ ਇਹੋ ਜਿਹੜੇ ਹਥਿਆਰ ਆ, ਇਹਨਾਂ ਨੇ ਤੁਹਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਸੀ। ਇਹੋ ਹੀ ਜਦੋਂ ਤੁਹਾਡੇ ਤੇ ਕੋਈ ਭਾਰੀ ਪੈਂਦੀ ਆ, ਇਹਨਾਂ ਹਥਿਆਰਾਂ ਨੇ, ਇਹਨਾਂ ਸ਼ਸਤਰਾਂ ਹੀ ਤੁਹਾਡੀਆਂ ਇੱਜ਼ਤਾਂ ਬਚਾਈਆਂ ਸੀ। ਇਹ ਤੇ ਸਾਡੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਬਖਸ਼ੇ। ਅਸੀਂ ਦੁੱਕੀ ਤਿੱਕੀਆਂ ਦੇ ਕਹਿਣ ਤੇ ਹੁਣ ਅਸੀਂ ਸ਼ਸਤਰ ਤੇ ਛੱਡਣ ਨਹੀਂ ਲੱਗੇ। ਇਹ ਭਾਵੇਂ ਹਥਿਆਰ ਕਹਿਣ, ਭਾਵੇਂ 25 54 59 ਲਾ ਦੇਣ ਤੇ ਭਾਵੇਂ 307, ਭਾਵੇਂ 302 ਲਾ ਦੇਣ। ਉਹਨਾਂ ਨੇ ਛੱਲਾ ਪਾਇਆ ਸੀ ਗੱਡੀ ਨੂੰ, ਮੇਰੀ ਚਾਬੀ ਨੂੰ। ਮੈਨੂੰ ਕਹਿੰਦੇ ਇਹ ਕੌਣ ਆ? ਮੈਂ ਕਿਹਾ ਜੀ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ। ਉਹਨਾਂ ਨੇ ਜਿਹੜਾ ਸ਼ਬਦ ਵਰਤਿਆ, ਚਲੋ ਉਹ ਨਹੀਂ ਵਰਤਣਯੋਗ, ਇਹਨਾਂ ਨੇ ਉਹ ਸ਼ਬਦ ਵਰਤ ਕੇ ਤੇ ਮੈਨੂੰ ਫੇਰ ਫੜ ਕੇ ਮੇਰੇ ਇਹਨਾਂ ਨੇ ਸੋਟੇ, ਜਿਹੜਾ ਇਹਨਾਂ ਕੋਲ ਡਾਂਗਾ ਸੀ, ਇਹਨਾਂ ਨੇ ਉਹ ਮਾਰੀਆਂ, ਇਹਨਾਂ ਨੇ ਲੱਤਾਂ ਵਗੈਰਾ ਮਾਰੀਆਂ। ਚਲੋ ਅਸੀਂ ਇਹ ਕਹਿੰਦੇ ਆ ਵੀ ਜਿਹੜੇ ਇਹ ਸੰਤ ਹੀ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਖ, ਇਹਨਾਂ ਨੇ ਤੁਹਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਵਾ, ਇਹਨਾਂ ਨੇ ਤੁਹਾਡੇ ਨਾਲ ਖੜੇ ਆ। ਇਹੋ ਹੀ ਜਿਹੜੇ ਜਿਨ੍ਹਾਂ ਨੂੰ ਤੁਸੀਂ ਅੱਜ ਸ਼ਸਤਰਾਂ ਨੂੰ ਹਥਿਆਰ ਕਹਿੰਦੇ ਜੇ, ਇਹਨਾਂ ਦੇ ਨਾਲ ਤੁਹਾਡੀ ਰੱਖਿਆ ਕੀਤੀ ਆ, ਇਹੋ ਹੀ ਸਾਡੀ ਰੱਖਿਆ ਕਰਨ ਵਾਲੇ ਆ। ਤੇ ਭਾਈ ਤੁਸੀਂ ਅੱਜ ਇਹਨਾਂ ਨੂੰ ਹਥਿਆਰ ਕਹਿ ਕੇ ਸਾਡੇ ਤੇ ਪਰਚੇ ਕਰਦੇ ਜੇ, ਸਾਡੇ ਤੇ ਤੁਸੀਂ ਵਾਰ ਕਰਦੇ ਸਾਡੀਆਂ ਦਸਤਾਰਾਂ ਤੇ, ਸਾਡੇ ਤੇ ਟਾਰਗੇਟ ਕਰਦੇ ਜੇ ਸਾਨੂੰ ਅੱਜ ਸਿੱਖਾਂ ਨੂੰ। ਜਿਹਨੇ ਸਾਨੂੰ ਪਿਸਤੌਲ ਦਿਖਾਇਆ ਵਾ, ਮੈਂ ਉਹਦੇ ਬਾਰੇ ਬਿਆਨ ਦਿੰਦਾ ਵਾ ਕਿ ਮੈਨੂੰ ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ, ਉਹ 'ਤੇ ਲਾਓ 307। ਲਾ ਸਕਦੇ ਜੇ? ਨਹੀਂ ਲਾ ਸਕਦੇ। ਕਿਉਂ? ਸਰਕਾਰ ਦਾ ਬੰਦਾ ਵਾ। ਕਿਉਂ? ਉਹ ਹਿੰਦੂ ਆ। ਕਿਉਂ? ਉਹਦੇ ਨਾਲ ਕਮਿਊਨਿਟੀ ਜੁੜੀ ਆ। ਸਾਡੇ ਨਾਲ ਕਿਉਂ ਇੱਦਾਂ ਆ? ਸਾਡੇ ਨਾਲ ਜਦੋਂ ਇਹੋ ਜਿਹੀ ਕੋਈ ਵਾਰਤਾਲਾਪ ਹੁੰਦੀ, ਕਈ ਵਾਰੀ ਸਿੱਖਾਂ ਨਾਲ ਕਈ ਕੁਝ ਹੋਇਆ ਵਾ, ਕੋਈ ਖੜਨ ਵਾਲਾ ਨਹੀਂ ਹੁੰਦਾ। ਜੇ ਇਹ ਜਿਹੜੀਆਂ ਸਿੱਖ ਜਥੇਬੰਦੀਆਂ ਦੇ ਜਿਹੜੇ ਆਗੂ ਆ, ਜਿਹੜੇ ਕੌਮ ਦੇ ਆਗੂ ਆ, ਜੇ ਕਿਤੇ ਇਹ ਖੜਨ ਵਾਲੇ ਹੋਣ ਤੇ ਇਹ ਕਾਰਵਾਈਆਂ ਨਾ ਹੋਣ ਕਦੀ ਵੀ, ਕਿ ਇਹ ਜਿਹੜਾ ਧੱਕਾ ਸਾਡੇ ਨਾਲ ਹੋਣ ਡਿਆ ਵਾ ਜਾਂ ਕਿ ਸਿੱਖਾਂ ਨਾਲ ਹੁੰਦਾ ਵਾ, ਕਿਤੇ ਨਾ ਹੋਵੇ। ਚਲੋ ਸਾਡੇ ਨਾਲ ਜਿਹੜਾ ਧੱਕਾ ਹੋਇਆ ਹੋਇਆ, ਚਲੋ ਠੀਕ ਆ, ਮਹਾਰਾਜ ਦਾ ਭਾਣਾ ਸੀ, ਸਾਡਾ ਇੱਥੇ ਦਾਣਾ ਪਾਣੀ ਲਿਖਿਆ, ਅਸੀਂ ਛਕ ਆਏ, ਜਹਾਂ ਦਾਣੇ ਤਾਂ ਖਾਣੇ ਨਾਨਕਾ ਸਾਚੇ, ਅਸੀਂ ਤੇ ਛਕ ਆਏ ਆ। ਪਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਭਾਈ, ਕੱਲ੍ਹ ਨੂੰ ਤੁਸੀਂ ਕਿਸੇ ਹੋਰ ਸਟੇਟ 'ਚ ਜਾਂਦੇ ਜੇ ਤੇ ਤੁਹਾਡਾ ਉੱਥੇ ਕੀ ਬਣੂਗਾ? ਕੱਲ੍ਹ ਨੂੰ ਤੁਹਾਨੂੰ ਉੱਥੇ ਘੇਰ ਕੇ ਤੁਹਾਡੇ ਸਿਰ 'ਚ ਛਿੱਤਰ ਮਾਰਨਗੇ ਤੇ ਕੀ ਤੁਹਾਡਾ ਉੱਥੇ ਬਣੂਗਾ? ਆਪਣੀ ਜੁਰਤ ਰੱਖੋ, ਆਪਣਾ ਜਿੱਦਣ ਤੁਸੀਂ ਰਾਜ ਕਾਇਮ ਕਰੋਗੇ, ਆਪਣੀ ਜੁਰਤ ਇਹਨਾਂ ਲੋਕਾਂ ਨੂੰ ਵਿਖਾਓਗੇ ਤੇ ਇਹ ਲੋਕ ਤੁਹਾਡੇ ਵੱਲ ਅੱਖ ਚੁੱਕ ਕੇ ਵੇਖਣ ਜੋਗੇ ਨਹੀਂ ਹੁੰਦੇ, ਜਿਹੜੇ ਤੁਹਾਨੂੰ ਉੱਥੇ ਖਾਲਿਸਤਾਨੀ ਕਹਿੰਦੇ, ਜਿਹੜੇ ਤੁਹਾਨੂੰ ਬੱਬਰ ਖਾਲਸਾ ਕਹਿੰਦੇ, ਜਿਹੜੇ ਤੁਹਾਨੂੰ ਕਹਿੰਦੇ ਅਸੀਂ ਮਾਰ ਦੇਵਾਂਗੇ। ਇਹ ਲੋਕ ਅੱਖ ਚੁੱਕ ਕੇ ਨਹੀਂ ਤੁਹਾਨੂੰ ਵੇਖ ਸਕਦੇ ਜਿੱਦਣ ਆਪਣੀ ਜਿਹੜਾ ਵਾ ਰਾਜ ਕਾਇਮ ਹੋਊਗਾ, ਜਿੱਦਣ ਆਪਣੇ 'ਚ ਜੁਰਤ ਹੋਊਗੀ। ਦੂਜੀ ਗੱਲ, ਸਾਨੂੰ ਕਹਿੰਦੇ ਜੇ ਪਹਿਲੀ ਤਰੀਕ ਤੇ ਨਾ ਆਈ, ਦੂਜੀ ਤਰੀਕ ਤੇ ਤੁਹਾਨੂੰ ਚੁੱਕ ਕੇ ਅੰਦਰ ਸੁੱਟ ਦਾਂਗੇ। ਕੀ ਕਸੂਰ ਸਾਡਾ ਵੀ ਤੁਸੀਂ ਚੁੱਕ ਕੇ ਸਾਨੂੰ ਅੰਦਰ ਸੁੱਟ ਦੋਗੇ? ਜੇ ਸੁੱਟ ਵੀ ਦੋਗੇ ਸਾਨੂੰ ਕੋਈ ਡਰ ਨਹੀਂ, ਪਰ ਸਾਨੂੰ ਇਹ ਤੇ ਹੋਵੇ ਕਿ ਸਾਡੇ ਤੇ ਜਾਇਜ਼ ਪਰਚਾ ਕੀਤਾ ਗਿਆ ਵਾ, ਅਸੀਂ ਜਾਇਜ਼ ਉਹ ਕੰਮ ਕਰੀਏ ਤੇ ਸਹੀ, ਫਿਰ ਸਾਨੂੰ ਮਜਬੂਰ ਨਾ ਕਰਿਓ। ਮੈਂ ਬੇਨਤੀ ਸਰਕਾਰ ਨੂੰ ਕਰਦਾ, ਜੇ ਪਰਚਾ ਨਹੀਂ ਰੱਦ ਹੋਊਗਾ ਤੇ ਫਿਰ ਅਸੀਂ ਮਜਬੂਰ ਹੋਵਾਂਗੇ, ਜਿਹੜੀਆਂ ਜਿਹੜੀਆਂ ਤੁਸੀਂ ਧਾਰਾਂ ਲਾਈਆਂ ਵਾ ਫਿਰ ਅਸੀਂ ਉਹ ਧਾਰਾਂ ਦੇ ਪੂਰੇ ਉਤਰਾਂਗੇ। ਫਿਰ ਅਸੀਂ ਉਹ ਧਾਰਾਂ ਤੁਹਾਨੂੰ ਫਿਰ ਉਹ ਜਿਹੜੀ ਧਾਰਾ ਵਾ ਤੁਹਾਨੂੰ ਉਹਨਾਂ ਦਾ ਮੁੱਲ ਵੀ ਦਿਖਾਵਾਂਗੇ ਕੀ ਪੈਂਦਾ ਵਾ। ਜਿਹੜੇ ਮੁੰਡੇ ਦੇ ਨਾਲ ਸਾਡਾ ਕੋਈ ਝਗੜਾ, ਪਹਿਲੀ ਗੱਲ ਝਗੜਾ ਨਹੀਂ ਹੋਇਆ, ਵਾਰਤਾਲਾਪ ਹੋਈ ਆ। ਜੇ ਉਹ ਕੋਈ ਬਿਆਨ ਦਿੰਦਾ ਵਾ ਫਿਰ ਵੀ ਸਾਡੇ ਤੇ ਪਰਚਾ ਬਣਦਾ ਸੀ। ਸਾਨੂੰ ਜੇ ਇਹਨਾਂ ਨੂੰ ਸਾਡੇ ਦਮਾਲੇ ਵੇਖ ਕੇ ਡਰ ਲੱਗਦਾ ਵਾ, ਹਥਿਆਰਾਂ ਵੇਖ ਕੇ ਡਰ ਲੱਗਦਾ ਵਾ, ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੋ ਚਮਕੌਰ ਦੀ ਗੜੀ ਜੀ ਤੇ ਸਿੰਘਾਂ ਨੇ ਜੈਕਾਰਾ ਲਾਇਆ ਸੀ ਨਾ, ਤੇ ਉਹ ਜਿੰਨੇ ਮੁਗਲ ਸੀ ਸਾਰੇ ਕੰਬ ਗਏ ਸੀ। ਉਹਨਾਂ ਨੇ ਕਿਹਾ ਇਹ 40 ਤੇ ਲੱਗਦੇ ਨਹੀਂ, ਇਹ ਤੇ ਲੱਖਾਂ ਦੀ ਤਨਾਹ 'ਚ ਲੱਗਦੇ ਆ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਜਿੱਦਣ ਅਸੀਂ ਜੈਕਾਰੇ ਵੀ ਭਾਈ ਇਹੋ ਜਿਹੇ ਲਾਈਦੇ ਵੀ ਤੁਹਾਡੇ ਵਰਗਿਆਂ ਨੂੰ ਦੰਦਲਾਂ ਪੈਂਦੀਆਂ, ਲੱਤਾਂ ਕੰਬਣ ਲੱਗ ਪੈਂਦੀਆਂ ਵਾ। ਇਹ ਸ਼ਹੀਦਾਂ ਸਿੰਘਾਂ ਨੇ ਜੈਕਾਰੇ ਐਵੇਂ ਨਹੀਂ ਬਣਾਏ। ਸਤਿਗੁਰੂ ਸੱਚੇ ਪਾਤਸ਼ਾਹ ਨੇ ਜਦੋਂ ਜੈਕਾਰੇ ਲਾਉਂਦੇ ਆ ਨਾ ਨਿਹੰਗ ਸਿੰਘ, ਤੇ ਜਦੋਂ ਫੌਜਾਂ ਚੜ੍ਹਦੀਆਂ ਵਾ ਤੇ ਭਾਈ ਚੰਗੇ ਭਲਿਆਂ ਦੀਆਂ ਲੱਤਾਂ ਕੰਬ ਜਾਂਦੀਆਂ। ਇਸ ਕਰਕੇ ਮੇਰੀ ਬੇਨਤੀ ਆ, ਤੁਸੀਂ ਨਿਹੰਗਾਂ ਨਾਲ ਨਾ ਟੱਕਰਿਆ ਕਰੋ, ਚੰਗੀ ਗੱਲ ਆ, ਨਹੀਂ ਤੇ ਨਿਹੰਗਾਂ ਨੇ ਤੁਹਾਡੀਆਂ ਜੈਕਾਰਿਆਂ ਨਾਲ ਹੀ ਲੱਤਾਂ ਹਿਲਾ ਦੇਣੀਆਂ ਵਾ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਪੰਜਾਬ ਦੇ ਗੁਰਸਿੱਖ ਵੀਰ ਹਿਮਾਚਲ ਦੇ ਵਿੱਚ ਘੁੰਮਣ ਦੇ ਲਈ ਜਾਂਦੇ ਨੇ, ਪਰ ਉੱਥੇ ਪ੍ਰਸ਼ਾਸਨ ਵੱਲੋਂ ਜਾਂ ਹਿਮਾਚਲ ਦੇ ਲੋਕਾਂ ਵੱਲੋਂ ਵੱਖਰੇ ਤਰੀਕੇ ਨਾਲ ਵਤੀਰਾ ਕੀਤਾ ਜਾਂਦਾ ਹੈ। ਉੱਥੇ ਲੋਕਾਂ ਦੇ ਵੱਲੋਂ ਕਾਫੀ ਤਸ਼ੱਦਦ ਕੀਤੀ ਜਾਂਦੀ ਹੈ, ਜੇਲ੍ਹ ਵੀ ਭੁਗਤੇ ਨੇ ਤੇ ਜੇਲ੍ਹ ਦੇ ਵਿੱਚ ਮੂੰਹ ਦੇ ਉੱਤੇ ਸਿਗਰਟ ਦਾ ਧੂਆ ਜਾਂ ਸ਼ਸਤਰ ਲਹਾ ਲਿੱਤੇ ਜਾਂਦੇ ਨੇ ਤੇ ਦਾੜ੍ਹੀ ਪੱਟੀ ਜਾਂਦੀ ਹੈ। ਸੋ ਇਹ ਨਿਹੰਗ ਸਿੰਘਾਂ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜੇ ਬੀਤੇ 2 ਤਰੀਕ ਨੂੰ ਉੱਥੇ ਘੁੰਮਣ ਜਾਂਦੇ ਨੇ ਤੇ ਉੱਥੋਂ ਦੇ ਲੋਕਾਂ ਵੱਲੋਂ ਕਾਫੀ ਵੱਖਰੇ ਤਰੀਕੇ ਨਾਲ ਖਾਲਿਸਤਾਨੀ ਕਹਿ ਕੇ ਜਾਂ ਕਹਿ ਸਕਦੇ ਆ ਬੱਬਰ ਖਾਲਸਾ ਕਹਿ ਕੇ ਜਿਹੜਾ ਬੁਲਾਇਆ ਜਾਂਦਾ। ਸੋ ਪੂਰੀ ਗੱਲਬਾਤ ਕਰਦੇ ਆ, ਜਾਣਦੇ ਆ ਕੀ ਮਸਲਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ, ਕੀ ਮਾਮਲਾ ਸੀਗਾ ਜਦ ਉੱਥੇ ਤੁਸੀਂ ਘੁੰਮਣ ਲਈ ਜਾਂਦੇ ਹੋ, ਕਿਵੇਂ ਦਾ ਵਤੀਰਾ ਲੋਕਾਂ ਦਾ ਦੇਖਣ ਨੂੰ ਮਿਲਿਆ ਤੇ ਕੀ ਗੱਲ ਹੋਈ ਸੀ ਜਿਸ ਕਰਕੇ ਤੁਹਾਨੂੰ ਪਰਚੇ ਭੁਗਤਣੇ ਪਏ ਜੀ ਉੱਥੇ?
ਅਸੀਂ ਜੀ ਹਿਮਾਚਲ ਬਰੋਡ ਵੈਲੀ ਤੋਂ ਵਾਪਸ ਆ ਰਹੇ ਸੀ ਤੇ ਉੱਥੇ ਇੱਕ ਸ਼ਹਿਰ ਆਉਂਦਾ ਚੌਂਤੜਾ ਬਾਜ਼ਾਰ, ਬਾਜ਼ਾਰ ਹੈ ਇੱਕ ਚੌਂਤੜਾ ਬਾਜ਼ਾਰ। ਉੱਥੇ ਸਾਡਾ ਜਿਹੜਾ ਮੁੰਡਾ ਵਾ ਉਹਨੂੰ ਵੋਮਟਿੰਗ ਵਗੈਰਾ ਆਈ, ਸਿਰ ਦਰਦ ਹੋਈ, ਉਹ ਮੈਡੀਕਲ 'ਤੇ ਦਵਾਈ ਲੈਣ ਵਾਸਤੇ ਉਤਰਿਆ। ਜਦੋਂ ਮੈਡੀਕਲ 'ਤੇ ਦਵਾਈ ਲੈਣ ਵਾਸਤੇ ਉਤਰਿਆ ਤੇ ਗੱਡੀ ਵਿੱਚ ਬਹਿਣ ਲੱਗਾ ਤੇ ਉਹਨੇ ਮੇਰੀ ਡਰਾਈਵਰ ਸੀਟ ਤੋਂ ਜਿਹੜੀ ਪਿਛਲੀ ਬਾਰੀ ਆ ਉਹ ਜਦੋਂ ਖੋਲ੍ਹੀ ਆ, ਉਹ ਮਾੜੀ ਜਿਹੀ ਟੈਕਸੀ ਨਾਲੋਂ ਖਹਿ ਕੇ ਲੰਘੀ ਆ। ਉਹ ਜਦੋਂ ਬੈਠਾ ਉਹਨੇ ਮੁੜ ਕੇ ਪਿੱਛੇ ਵੇਖਿਆ ਤੇ ਟੈਕਸੀ ਵਾਲੇ ਨੇ ਹੱਥ ਮਾਰ ਕੇ ਕੁਝ ਬੋਲਿਆ ਵਾ। ਮੈਂ ਉਤਰ ਕੇ ਗਿਆ ਵਾਂ, ਆਪਣੀ ਕਿਰਪਾਨ ਲੈ ਕੇ ਮੈਂ ਉਤਰਿਆ ਵਾਂ। ਮੈਂ ਜਾ ਕੇ ਉਹਨੂੰ ਪੁੱਛਿਆ ਕਿ ਮੈਂ ਕਿਹਾ ਵੀਰ ਜੀ ਜੇ ਤੁਹਾਡਾ ਕੋਈ ਨੁਕਸਾਨ ਹੋਇਆ ਤੇ ਦੱਸੋ। ਉਹਨੇ ਪਹਿਲਾਂ ਸਤਿ ਸ਼੍ਰੀ ਅਕਾਲ ਵਗੈਰਾ ਬੁਲਾਈ ਆ ਤੇ ਪੰਜਾਬੀ ਬੋਲਿਆ ਵਾ। ਉਹਨੇ ਦੱਸਿਆ ਕਿ ਨਾਲਾਗੜ੍ਹ ਅਨੰਦਪੁਰ ਦੇ ਇਲਾਕੇ ਦੀ ਉਹਦੀ ਟੈਕਸੀ ਆ। ਤੇ ਉਹਨੇ ਜਦੋਂ ਇਹ ਗੱਲ ਹੋਈ ਤੇ ਮੈਂ ਉਹਨੂੰ ਕਿਹਾ, ਵੀਰ ਜੀ, ਜੇ ਤੁਹਾਡਾ ਕੋਈ ਨੁਕਸਾਨ ਹੋਇਆ ਵਾ ਤੇ ਤੁਸੀਂ ਦੱਸੋ, ਆਪਾਂ ਭਰ ਦਿੰਦੇ ਆ ਅਸੀਂ, ਸਾਡੇ ਬੰਦੇ ਦੀ ਗਲਤੀ ਹੈ ਜੇ ਬਾਰੀ ਲੱਗ ਗਈ ਆ ਉਹਦੇ ਕੋਲੋਂ। ਕਹਿੰਦਾ ਨਹੀਂ ਵੀਰ ਜੀ। ਮੈਂ ਕਿਹਾ ਤੁਸੀਂ ਕੀ ਕਿਹਾ ਸੀ? ਕਹਿੰਦਾ ਜੀ ਮੈਂ ਇਹੋ ਕਿਹਾ ਸੀ ਕੋਈ ਗੱਲ ਨਹੀਂ, ਧਿਆਨ ਨਾਲ ਜਾਓ। ਤੇ ਅਸੀਂ ਕਿਹਾ ਚਲੋ ਠੀਕ ਹੈ। ਅਸੀਂ ਗੱਡੀ 'ਚ ਬਹਿਣ ਲੱਗੇ, ਇੰਨੇ ਚਿਰ ਨੂੰ ਸਾਨੂੰ ਘੇਰਾ ਪਾ ਕੇ ਤੇ ਉੱਥੇ ਜਿਹੜੇ ਹੁੱਲੜਬਾਜ਼ ਸੀ ਠੇਕੇ ਦੇ ਖਲੋਤੇ ਸੀ, ਸ਼ਰਾਬ ਦੇ ਠੇਕੇ ਦੇ ਸਾਹਮਣੇ ਠੇਕਾ ਸੀਗਾ। ਉਹ ਜਦੋਂ ਆਏ ਆ, ਉਹਨਾਂ ਵੇਖਿਆ ਕਿ ਪੰਜਾਬੀ ਆਏ ਆ, ਦਸਤਾਰਾਂ ਵੇਖੀਆਂ, ਚੋਲੇ ਵੇਖੇ ਆ, ਜਿਹੜੀਆਂ ਚੀਜ਼ਾਂ ਇਹਨਾਂ ਨੂੰ ਮੇਨ ਮੇਨ ਚੀਜ਼ਾਂ ਜਿਹੜੀਆਂ ਰੜਕਦੀਆਂ ਵਾ। ਹੁਣ ਉੱਥੇ ਮੰਨ ਲਓ ਕੋਈ ਹਿੰਦੂ ਹੁੰਦਾ, ਚਲੋ ਹਿੰਦੂ ਨਾ ਵੀ ਹੁੰਦਾ, ਕੋਈ ਸਿੱਖ ਹੀ ਹੁੰਦਾ, ਹੁਣ ਸਿੱਖਾਂ ਦੇ ਮੁੰਡੇ ਵਾਲ ਕਟਾਈ ਫਿਰਦੇ ਆ, ਉਹ ਹੁੰਦੇ ਤੇ ਕੋਈ ਗੱਲ ਨਹੀਂ ਹੋਣੀ ਐਡੀ, ਕਿਉਂਕਿ ਉਹ ਵੀ ਸ਼ਰਾਬੀ ਹੋਣੇ ਤੇ ਉਹ ਵੀ ਸ਼ਰਾਬੀ, ਉਹ ਗੱਲ ਵੀ ਬਰਾਬਰ ਦੇ ਟੱਕਰ ਨਹੀਂ ਉਹਨਾਂ ਨੂੰ। ਉਹਨਾਂ ਜਦੋਂ ਵੇਖੀਆਂ ਕਿ ਦਸਤਾਰਾਂ ਵਾ, ਚੋਲੇ ਆ, ਕਿਰਪਾਨਾਂ ਪਾਈਆਂ ਵਾ, ਇਹ ਚੀਜ਼ਾਂ ਰੜਕੀਆਂ ਜਦੋਂ ਉਹਨਾਂ ਦੀਆਂ ਅੱਖਾਂ 'ਚ, ਤੇ ਉਹ ਸਾਨੂੰ ਕਹਿੰਦੇ ਜੀ ਤੁਸੀਂ ਖਾਲਿਸਤਾਨੀ ਜੇ, ਤੁਸੀਂ ਵੱਖਵਾਦੀ ਜੇ, ਤੁਸੀਂ ਅੱਤਵਾਦੀ ਜੇ, ਇੱਦਾਂ ਜੇ, ਉੱਦਾਂ ਜੇ, ਤੇ ਥਾਣੇ ਚੱਲੋ, ਅਸੀਂ ਪੁਲਿਸ ਨੂੰ ਫੋਨ ਕਰਾਂਗੇ। ਅਸੀਂ ਕਿਹਾ ਕੋਈ ਗੱਲ ਨਹੀਂ, ਲੀਗਲ ਕਾਰਵਾਈ ਹੋਈ, ਪੁਲਿਸ ਨੂੰ ਫੋਨ ਕਰੋ। ਇਹਨਾਂ ਕੀਤਾ ਇਹ, ਅਸੀਂ ਗੱਡੀ 'ਚ ਬਹਿ ਗਏ, ਗੱਡੀ ਲੋਕ ਕਰਕੇ ਇਹਨਾਂ ਨੇ ਸਾਡੀ ਗੱਡੀ ਭੰਨੀ ਆ। ਇਹਨਾਂ ਕਿਹਾ ਜੀ ਬਾਰੀਆਂ ਖੋਲ੍ਹੋ, ਇਹ ਤੁਸੀਂ ਬਾਹਰ ਉਤਰੋ ਗੱਡੀ 'ਚੋਂ। ਸਾਨੂੰ ਪਤਾ ਸੀ ਕਿ ਜੇ ਅਸੀਂ ਉਤਰੇ ਤੇ ਸਾਨੂੰ ਵੀ ਮਜਬੂਰਨ ਫਿਰ ਜਿਹੜੇ ਸਾਡੇ ਸ਼ਸਤਰ ਆ ਉਹ ਚਲਾਉਣੇ ਪੈਣਗੇ ਸਾਡੀ ਜਿਹੜੀ ਗੱਡੀ 'ਚ ਪਏ ਆ, ਤੇ ਅਸੀਂ ਨਹੀਂ ਚਾਹੁੰਦੇ ਨਾ ਸਾਡਾ ਕੋਈ ਨੁਕਸਾਨ ਹੋਵੇ ਤੇ ਨਾ ਇਹਨਾਂ ਦਾ ਹੋਵੇ, ਬੇਗਾਨੇ ਸ਼ਹਿਰ 'ਚ ਆਏ ਆ। ਤੇ ਇਹਨਾਂ ਨੇ ਕੀ ਕੀਤਾ ਜੀ, ਬਾਅਦ 'ਚ ਜਦੋਂ ਫੋਨ ਪੁਲਿਸ ਨੂੰ ਲਾਇਆ ਨਹੀਂ, ਫਿਰ ਮੈਂ ਇਹਨੂੰ ਪ੍ਰਿੰਸ਼ੂਦੀਪ ਸਿੰਘ ਮੁੰਡਾ, ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਪੁਲਿਸ ਨੂੰ ਫੋਨ ਲਾ 100 ਨੰਬਰ 'ਤੇ। ਤੇ ਇਹਨੇ ਜਦੋਂ ਲਾਇਆ ਵਾ ਤੇ ਉਹ ਅੱਗੋਂ ਚੁੱਕਿਆ ਵਾ, ਜਿਹਨੇ ਵੀ ਕੰਪਿਊਟਰ ਵਗੈਰਾ ਨੇ ਚੁੱਕਿਆ, ਤੇ ਉਹਨਾਂ ਨੇ ਕਨੈਕਟ ਕਰਵਾਇਆ ਸਾਡਾ ਚੌਂਤੜਾ ਚੌਂਕੀ ਨਾਲ। ਜਦੋਂ ਕਨੈਕਟ ਕਰਵਾਇਆ, ਪੁਲਿਸ ਵਾਲਾ ਇੱਕ ਮੁਲਾਜ਼ਮ ਆਇਆ, ਉਹਨੇ ਕਿਹਾ ਜੀ ਬਾਰੀ ਖੋਲ੍ਹੋ। ਜਿੱਦਾਂ ਲੋਕ ਉਹ ਕਹਿਣ ਡੇ ਸੀ ਉਹਨੇ ਉੱਦਾਂ ਹੀ ਉਹਨੇ ਕਿਹਾ। ਅਸੀਂ ਕਿਹਾ ਜੀ ਨਹੀਂ, ਹੋਰ ਫੋਰਸ ਸੱਦੋ, ਫਿਰ ਅਸੀਂ ਉਤਰਾਂਗੇ। ਫਿਰ ਇੱਕ ਮੁਲਾਜ਼ਮ ਆਇਆ ਵਾ, ਉਹ ਨਾਲ ਉਹਨਾਂ ਦੇ ਸਿਵਲ ਵਰਦੀ 'ਚ ASI Jamwal ਹੀ ਸ਼ਾਇਦ, ਤੇ ਉਹ ਜਦੋਂ ਆਏ ਆ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਬਾਰੀ ਖੋਲ੍ਹੋ, ਉਤਰੋ। ਮੈਂ ਉਤਰਿਆ ਨਹੀਂ ਜੀ। ਜਦੋਂ ਉਹਨਾਂ ਨੇ ਗਾਲਾਂ ਵਗੈਰਾ ਕੀਤੀ, ਮੈਨੂੰ ਕਹਿੰਦੇ ਭੈਣ ਦੇ ਯਾਰਾ ਜੇ ਵੋ ਆ, ਉਤਰੋ ਤੁਹਾਨੂੰ ਦੱਸਦੇ ਆ ਜੇ ਵੋ। ਤੇ ਮੈਂ ਕਿਹਾ ਜੀ ਅਸੀਂ ਉਤਰਨਾ ਨਹੀਂ। ਕਹਿੰਦਾ ਮੈਂ ਗੱਡੀ 'ਚ ਬਹਿ ਨਾ, ਤੁਹਾਡੀ ਗੱਡੀ ਕੱਢਦਾ ਇੱਥੋਂ। ਮੈਂ ਕਿਹਾ ਚਲੋ ਠੀਕ ਆ, ਚਲੋ ਮੈਂ ਇਹ ਕੰਡਕਟਰ ਸੀਟ 'ਤੇ ਪਿੱਛੇ ਹੋ ਗਿਆ, ਮੈਂ ਕੰਡਕਟਰ ਸੀਟ 'ਤੇ ਹੋ ਗਿਆ, ਇਹ ਡਰਾਈਵਰ ਸੀਟ 'ਤੇ ਬਹਿ ਗਏ ਨੇ, ਗੱਡੀ ਕੱਢ ਕੇ ਥਾਣੇ ਲੈ ਗਿਆ। ਜਿੱਦਾਂ ਇਹਨੇ ਗੱਡੀ ਖੜੀ, ਜਿਹੜੇ ਹੁੱਲੜਬਾਜ਼ ਉਹ ਸੀ ਉਹ ਮਗਰੇ ਥਾਣੇ ਆ ਗਏ। ਚੌਂਤਰਾ ਬਾਜ਼ਾਰ ਤੋਂ ਚੌਂਕੀ ਮੇਰੇ ਲੱਗਦਾ 500 ਮੀਟਰ ਹੋਊਗਾ ਫਾਸਲਾ ਜਿਹੜਾ। ਉਹ ਸਾਰੇ ਲੋਕ ਥਾਣੇ ਦੇ ਬਾਹਰ ਆਏ ਖਲੋ ਗਏ ਜੀ ਇਹਨਾਂ ਨੂੰ ਬਾਹਰ ਕੱਢੋ, ਇਹ ਅੱਤਵਾਦੀ, ਇਹ ਖਾਲਿਸਤਾਨੀ, ਇਹਨਾਂ ਨੂੰ ਅਸੀਂ ਮਾਰਾਂਗੇ, ਅਸੀਂ ਇਹਨਾਂ ਨੂੰ ਜਾਣ ਨਹੀਂ ਦੇਣਾ, ਅਸੀਂ ਇਹਨਾਂ ਨੂੰ ਛੱਡਣਾ ਨਹੀਂ। ਉੱਥੇ ਵੇਖੋ ਕਿੰਨੀ ਵੱਖਰਤਾ ਕੀਤੀ ਜਾਂਦੀ ਹੈ। ਜਦੋਂ ਸਾਨੂੰ ਅੰਦਰ ਬਹਾਇਆ ਗਿਆ ਵਾ ਨਾ, ਮੈਨੂੰ ਕਹਿੰਦੇ ਥੱਲੇ ਬਹਿ ਜਾਓ। ਮੈਂ ਕਿਹਾ ਜੀ ਮੈਂ ਗੁਰੂ ਦਾ ਬਾਣਾ ਪਾਇਆ, ਇਹ ਥੱਲੇ ਬਹਿਣ ਨੂੰ ਨਹੀਂ ਪਾਇਆ, ਇਹ ਖਾਲਸਾ ਸਭ ਤੋਂ ਉੱਚਾ ਵਾ ਤੇ ਉੱਚਾ ਹੀ ਰਹੂਗਾ। ਚਲੋ ਮੈਂ ਥੱਲੇ ਨਹੀਂ ਬੈਠਾ, ਇਹ ਬੈਠੇ ਆ। ਉੱਥੇ ਇੱਕ ਬੰਦਾ ਆਇਆ, ਉਹਦੀ ਇੰਟਰਵਿਊ ਵੀ ਆਈ ਆ। ਉਹ ਜਦੋਂ ਬੰਦਾ ਉੱਥੇ ਪਹੁੰਚਿਆ ਵਾ ਤੇ ਆ ਕੇ ਸਾਨੂੰ ਉੱਥੇ ਉਹ ਇਸ਼ਾਰੇ ਕਰ ਰਿਹਾ ਵਾ। ਉਹਨੇ ਮੈਨੂੰ ਕਿਹਾ ਜੀ ਇੱਦਾਂ ਉੱਦਾਂ, ਬੜੇ ਗੰਦੇ ਜਿਹੇ ਇਸ਼ਾਰੇ ਕੀਤੇ ਕਿ ਤੁਹਾਨੂੰ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ। ਮੈਂ ਕਿਹਾ ਜੀ ਚਲੋ ਕੋਈ ਗੱਲ ਨਹੀਂ ਆ, ਆਪਾਂ ਬੈਠੇ ਹੀ ਆ, ਤੁਸੀਂ ਜਿਹੜੀ ਕਾਰਵਾਈ ਕਰਨੀ ਆ, ਬਣਦੀ ਕਾਰਵਾਈ ਤੁਸੀਂ ਕਰੋ। ਤੇ ਇਹਨਾਂ ਨੇ ਜਦੋਂ ਕੀਤਾ ਗਿਆ ਵਾ ਸਾਡੇ ਨਾਲ, ਤੇ ਮੈਨੂੰ ਕਹਿੰਦੇ ਤੁਸੀਂ ਕਿੱਥੋਂ ਆਏ? ਮੈਂ ਕਿਹਾ ਜੀ ਅਸੀਂ ਪੰਜਾਬ ਤੋਂ ਅੰਮ੍ਰਿਤਸਰ ਤੋਂ। ਕਹਿੰਦੇ ਇੱਥੇ ਕੀ ਕਰਨ ਆਏ? ਮੈਂ ਕਿਹਾ ਜੀ ਅਸੀਂ ਇੱਥੇ ਆਏ ਸੀ ਘੁੰਮਣ ਫਿਰਨ ਵਾਸਤੇ। ਤੇ ਇਹਨਾਂ ਨੇ ਇੱਦਾਂ ਆਹ ਜਿਹੜੀ ਗੱਲ ਹੋਈ ਆ, ਤੇ ਮੈਨੂੰ ਕਹਿੰਦੇ ਤੁਹਾਡੀ ਗੱਡੀ 'ਚ ਜਿਹੜੇ ਕਿਰਪਾਨਾਂ ਵਾ ਇਹ ਕਾਹਦੇ ਵਾਸਤੇ ਤੁਸੀਂ ਰੱਖੀਆਂ, ਕੀ ਵਾਰਦਾਤ ਇੱਥੇ ਕਰਨ ਆਏ ਜੀ? ਮੈਂ ਕਿਹਾ ਜੀ ਇਹ ਤਾਂ ਸਾਨੂੰ ਸ਼ਸਤਰ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ੇ ਤੇ 24 ਘੰਟੇ ਅਸੀਂ ਸੈਲਫ ਡਿਫੈਂਸ ਵਾਸਤੇ ਰੱਖਦੇ ਹਾਂ, ਕਿਉਂਕਿ ਗੁਰਬਾਣੀ ਵੀ ਕਹਿੰਦੀ ਆ, ਹੁਣ ਤੁਸੀਂ ਸ਼ਸਤਰ ਨਾਮ ਮਾਲਾ ਪੜ੍ਹੋ ਤੇ ਉਹਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਅਸ ਕਿਰਪਾਨ ਖੰਡੋ ਖੜਗ ਤੁਬਕ ਤਵ ਅਰ ਤੀਰ ਸੈਫ ਸਰੋਹੀ ਸੈਥੀ ਜੈ ਹਮਾਰੇ ਪੀਰ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਸ਼ਸਤਰ ਤੋਂ ਬਿਨਾਂ ਤੇ ਸਿੱਖ ਕੁਝ ਵੀ ਨਹੀਂ ਆ। ਮਹਾਰਾਜ ਦੀ ਬਾਣੀ ਕਹਿੰਦੀ ਆ ਨਾ, ਬਿਨਾਂ ਸ਼ਸਤਰ ਕੇਸੰਗ ਨਰੰਗ ਭੇਟ ਜਾਨੋ।
ਮਹਾਰਾਜ ਸੱਚੇ ਕਹਿੰਦੇ ਆ ਵੀ ਸ਼ਸਤਰਾਂ ਦੇ ਬਿਨਾਂ ਤੇ ਸਿੱਖ ਭੇਡ ਆ। ਇਹ ਕਰਕੇ ਸ਼ਸਤਰ 'ਚ 24 ਘੰਟੇ ਸਿੱਖ ਦੇ ਨਾਲ ਰੱਖਣੇ ਬਣਦੇ ਆ। ਇਸ ਕਰਕੇ ਸਿੱਖਾਂ ਨੂੰ ਤੇ ਚਾਹੀਦਾ ਵੀ 24 ਘੰਟੇ ਸ਼ਸਤਰ ਰੱਖਣ। ਜਦੋਂ ਚਲੋ ਇੰਨੀ ਗੱਲ ਸਾਡੇ ਨਾਲ ਕੀਤੀ ਗਈ ਆ ਤੇ ਮੈਨੂੰ ਉਹਨਾਂ ਨੇ ਕਿਹਾ ਜੀ ਤੁਸੀਂ ਬੱਬਰ ਖਾਲਸਾ ਦੇ ਬੰਦੇ ਜੇ, ਤੁਸੀਂ ਵੀ ਨਹੀਂ ਕਿਹਾ। ਮੈਨੂੰ ਕਹਿੰਦਾ ਓਏ ਤੂੰ ਬੱਬਰ ਖਾਲਸਾ ਦਾ ਬੰਦਾ ਵਾ, ਤੂੰ ਖਾਲਿਸਤਾਨੀ ਆ। ਮੇਰਾ ਇੱਦਾਂ ਦੋ ਬੰਦਿਆਂ ਨੇ ਮੇਰੇ ਹੱਥ ਫੜੇ ਆ, ਦਾੜਾ ਫੜਿਆ ਵਾ। ਮੈਂ ਵੇਖਿਆ ਵੇਖੋ ਜੀ ਤੁਸੀਂ ਕਾਰਵਾਈ ਤੇ ਜਿਹੜੀ ਕਰਨ ਲੱਗੇ ਜੇ ਕਰਨ ਲੱਗੇ, ਜਿੰਨੀਆਂ ਧਾਰਾਵਾਂ ਲੱਗਣਗੀਆਂ ਕੋਈ ਪਰਵਾਹ ਨਹੀਂ, ਐਡੀ ਗੁਰੂ ਦੇ ਸਿੱਖ ਆ, ਜੇਲ੍ਹਾਂ ਜੂਲਾਂ ਦੀ ਕਿਹਦੀ ਗੱਲ ਆ, ਇਹ ਸਾਡੇ ਵੱਡ ਵਡੇਰਿਆਂ ਨੇ ਕਈ ਕੁਝ ਵੇਖਿਆ ਵਾ। ਪਰ ਜਿਹੜਾ ਤੁਸੀਂ ਦਾੜਾ ਫੜਿਆ ਵਾ ਨਾ ਤੇ ਇਹ ਮੁੜ ਕੇ ਇਹ ਨਾ ਹੋਵੇ ਵੀ ਇੱਕ ਧਾਰਾ ਤੁਹਾਨੂੰ ਹੋਰ ਐਡ ਕਰਨੀ ਪੈ ਜੇ। ਇਹ ਕਰਕੇ ਭਾਊ ਤੂੰ ਦਾੜਾ ਛੱਡ ਦੇ, ਨਹੀਂ ਤੇ ਜਿਹੜੇ ਹੱਥ ਨਾਲ ਤੂੰ ਦਾੜਾ ਫੜਿਆ ਇਹੋ ਗੁੱਟ ਤੋੜ ਕੇ ਤੇਰੀ ਜੇਬ 'ਚ ਪਾ ਦਾਂਗੇ। ਚਲੋ ਉਹਨੇ ਮੇਰਾ ਦਾੜਾ ਛੱਡਿਆ। ਆਹ ਬੰਦਾ ਵਾ ਵੇਖੋ ਤੁਸੀਂ, ਆਹ ਵੇਖ ਸਕਦੇ ਜੇ, ਆਹ ਜਿਹੜਾ ਸ਼ਰਾਬੀ ਆ, ਆਹ ਬੰਦਾ ਤੁਹਾਨੂੰ ਸ਼ਕਲੋਂ ਵੇਖਣ ਤੋਂ ਲੱਗਣ ਡਿਆ ਵੀ ਵੇਖੋ ਸ਼ਰਾਬ ਪੀਤੀ ਹੋਈ ਆ ਇਹਨੇ। ਇਹਨੇ ਮੇਰੇ ਬਾਰੇ ਉਹ ਵੇਖੋ ਮਗਰ ਦੰਦ ਕੱਢ ਰਿਹਾ। ਇਹ ਸਾਰੇ ਸ਼ਰਾਬੀ ਹੁੱਲੜਬਾਜ਼ ਹੀ, ਵੇਖੋ ਦੰਦ ਕੱਢ ਰਹੇ, ਵੇਖੋ ਇਹਨਾਂ ਦੇ ਹਾਸਾ, ਵੇਖੋ ਇਹਨਾਂ ਦੇ ਚਿਹਰਿਆਂ ਤੇ, ਮਤਲਬ ਇਹਨਾਂ ਨੂੰ ਹਾਸਾ ਇਹੋ ਹੀ ਆ ਵੀ ਅਸੀਂ ਸਿੱਖ ਫੜ ਲਏ ਆ ਤੇ ਬਸ ਠੀਕ ਆ, ਸਰਦਾਰ ਫੜੇ ਆ ਤੇ ਇਹਨਾਂ ਦੀ ਬੇਇੱਜ਼ਤੀ ਕਰਾਂਗੇ। ਰੱਜਿਆ ਪਿਆ ਵਾ, ਇਹਦੇ ਹੱਥ 'ਚ ਸ਼ਰਾਬ ਦੀ ਬੋਤਲ ਸੀ, ਇਹਨੇ ਝੋਲੇ 'ਚ ਬੋਤਲ ਪਾਈ ਸ਼ਰਾਬ ਦੀ। ਇਹਨੇ ਹੁੱਲੜਬਾਜ਼ੀਆਂ ਕੀਤੀਆਂ, ਸਾਨੂੰ ਇਸ਼ਾਰੇ ਵਗੈਰਾ ਕੀਤੇ ਆ। ਤੁਸੀਂ ਮਗਰ ਵੇਖ ਸਕਦੇ, ਤੁਹਾਨੂੰ ਕੋਈ ਲੱਗ ਰਿਹਾ ਚੱਸਵਾਦ ਇਹਨਾਂ ਦਾ ਕੋਈ ਬੰਦਾ ਹੈਗਾ ਵਾ। ਇਹਨੇ ਬੜਾ ਕੁਝ ਚਲੋ ਮੰਦਾ ਚੰਗਾ ਸਾਨੂੰ ਬੋਲਿਆ ਵਾ। ਇਹਦੀ ਉੱਥੇ ਦੁਕਾਨ ਆ, ਵਪਾਰ ਮੰਡਲ ਦਾ ਕੋਈ ਹੋਊਗਾ, ਇਹ ਕੱਪੜੇ ਦੁਕਾਨ ਹੈ ਇਹਦੀ। ਚਲੋ ਇਹ ਜਿੰਨਾ ਵਗੈਰਾ ਹੋਇਆ ਸਾਡੇ ਨਾਲ, ਇਹਨਾਂ ਨੇ ਥਾਣੇ 'ਤੇ ਸਾਡੇ ਧਾਰਾ ਜਿਹੜੀ ਲਗਾਈ ਗਈ ਆ 147, 149, 504, 506, 341, 25 54 59। ਮੈਨੂੰ ਤਾਂ ਲੱਗਦਾ ਵੀ ਜੇ ਸਿੱਖ ਆ ਨਾ ਅਸੀਂ, ਜੇ ਸਾਨੂੰ ਇਹਨਾਂ ਨੂੰ ਸਾਡੇ ਦਮਾਲੇ ਚੁੱਭਦੇ ਆ ਜਾਂ ਸਾਡੇ ਚੋਲੇ ਜਾਂ ਦਸਤਾਰਾਂ ਚੁੱਭਦੀਆਂ ਵਾ, ਤੇ ਇਹ ਧਾਰਾ ਤੇ ਬਹੁਤ ਥੋੜ੍ਹੀਆਂ ਵਾ। ਜੇ ਇਹਨਾਂ ਨੂੰ ਲੱਗਦਾ ਵੀ ਅਸੀਂ ਖਾਲਿਸਤਾਨੀ ਆ ਤੇ ਅਸੀਂ ਬੱਬਰ ਖਾਲਸੇ ਬੰਦੇ, ਫਿਰ ਤੇ ਧਾਰਾ ਇਹ ਸਾਡੇ ਲਈ ਬਹੁਤ ਥੋੜ੍ਹੀਆਂ।
25 54 59 ਤੇ ਫਿਰ ਆਰਮਜ਼ ਐਕਟ ਦੀ ਹੁੰਦੀ ਹੈ, ਉਹ ਸ਼ਸਤਰਾਂ ਦੇ ਉੱਤੇ ਲਗਾਈ ਗਈ ਹੈ, ਕੋਈ ਅਸਲਾ ਵੀ ਸੀਗਾ ਤੁਹਾਡੇ ਕੋਲ?
ਨਹੀਂ ਜੀ, ਤੁਸੀਂ ਵੇਖ ਸਕਦੇ ਹੋ, ਅਖਬਾਰ ਦੇ ਵਿੱਚ ਫੋਟੋ ਆਈ ਆ। ਦੋ ਸਾਡੇ ਕੋਲ ਖੰਡੇ ਸੀ, ਇੱਕ ਸਾਡੇ ਕੋਲ ਕਟਾਰ ਸੀ, ਇੱਕ ਵੱਡੀ ਕਿਰਪਾਨ ਸੀ ਤੇ ਇੱਕ ਸਾਡੇ ਕੋਲ ਜਿਹੜੀ ਆ ਉਹ ਕੁਲਾੜੀ ਸੀ। ਸਿਰਫ ਇਹਨਾਂ ਨੂੰ ਹਥਿਆਰ ਕਹਿ ਕੇ ਤੇ ਇਹਨਾਂ ਦੇ ਧਾਰਾ ਲਗਾਈ ਗਈ ਆ। ਇਹਨਾਂ ਨੂੰ ਇਹ ਨਹੀਂ ਪਤਾ ਮੂਰਖ ਲੋਕਾਂ ਨੂੰ ਕਿ ਇਹੋ ਜਿਹੜੇ ਹਥਿਆਰ ਆ, ਇਹਨਾਂ ਨੇ ਤੁਹਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਸੀ। ਇਹੋ ਹੀ ਜਦੋਂ ਤੁਹਾਡੇ ਤੇ ਕੋਈ ਭਾਰੀ ਪੈਂਦੀ ਆ, ਇਹਨਾਂ ਹਥਿਆਰਾਂ ਨੇ, ਇਹਨਾਂ ਸ਼ਸਤਰਾਂ ਹੀ ਤੁਹਾਡੀਆਂ ਇੱਜ਼ਤਾਂ ਬਚਾਈਆਂ ਸੀ। ਇਹ ਤੇ ਸਾਡੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਬਖਸ਼ੇ। ਅਸੀਂ ਦੁੱਕੀ ਤਿੱਕੀਆਂ ਦੇ ਕਹਿਣ ਤੇ ਹੁਣ ਅਸੀਂ ਸ਼ਸਤਰ ਤੇ ਛੱਡਣ ਨਹੀਂ ਲੱਗੇ। ਇਹ ਭਾਵੇਂ ਹਥਿਆਰ ਕਹਿਣ, ਭਾਵੇਂ 25 54 59 ਲਾ ਦੇਣ ਤੇ ਭਾਵੇਂ 307, ਭਾਵੇਂ 302 ਲਾ ਦੇਣ, ਜੋ ਮਰਜ਼ੀ ਕਰ ਦੇਣ, ਇਹ ਸਾਨੂੰ ਕੋਈ ਜੇਲ੍ਹਾਂ ਜੂਲਾਂ ਦਾ ਪਰਚਿਆਂ ਦਾ ਕੋਈ ਡਰ ਨਹੀਂ ਆ। ਖਾਲਸਾ ਇਹ ਚੀਜ਼ਾਂ ਤੋਂ ਪਰੇ ਆ। ਇਹਨਾਂ ਅਸੀਂ ਤਾਂ ਸਾਨੂੰ ਕੀ ਆ, ਅਸੀਂ ਬਾਣੀ ਪੜ੍ਹਨੀ ਆ, ਘਰੇ ਬਹਿ ਕੇ ਵੀ ਰੋਟੀ ਖਾਣੀ, ਉੱਥੇ ਬਹਿ ਕੇ ਵੀ ਰੋਟੀ, ਸਾਨੂੰ ਤਾਂ ਰੋਟੀ ਚਾਹੀਦੀ ਆ। ਸਾਨੂੰ ਨਹੀਂ ਕੋਈ ਗੱਲ ਏਡੀ ਗੱਲ। ਅਸੀਂ ਤਾਂ ਇਹ ਆਨੇ ਆ ਭਾਈ, ਜੇ ਤੁਸੀਂ ਸਾਡੇ 'ਤੇ ਬਿਨਾਂ ਮਤਲਬ ਤੋਂ ਇਹ ਕਾਰਵਾਈਆਂ ਕਰੋਗੇ ਤੇ ਫਿਰ ਸਾਨੂੰ ਮਜਬੂਰ ਨਾ ਕਰਿਓ ਕਿ ਅਸੀਂ ਇਹਨਾਂ ਰਾਹਾਂ 'ਤੇ ਚੱਲੀਏ ਜਿਹਨਾਂ ਰਾਹਾਂ 'ਤੇ ਅਸੀਂ ਨਹੀਂ ਚੱਲਣਾ ਚਾਹੁੰਦੇ। ਤੁਸੀਂ ਨੌਜਵਾਨਾਂ 'ਤੇ ਪਰਚੇ ਕਰਦੇ ਜੇ ਅੱਜ ਕੱਲ੍ਹ। ਹੁਣ ਮਾਂ ਦੀ ਕੁੱਖ ਤੋਂ ਕੋਈ ਖਾੜਕੂ ਤੇ ਜੰਮਦਾ ਨਹੀਂ। ਜਦੋਂ ਬੰਦਾ ਬਾਹਰ ਆਉਂਦਾ ਹੈ, ਦੁਨੀਆ ਨੂੰ ਵੇਂਹਦਾ, ਦੁਨੀਆ ਦੇ ਵਤੀਰਾ ਵੇਂਹਦਾ, ਫੇਰ ਹੀ ਬੰਦਾ ਖਾੜਕੂ ਬਣਦਾ, ਫੇਰ ਹੀ ਬੰਦੇ ਦੇ ਮਨ 'ਚ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ। ਇਸ ਕਰਕੇ ਜਦੋਂ ਇਹਨਾਂ ਨੇ ਪਰਚਾ ਵਗੈਰਾ ਕੀਤਾ ਸਾਨੂੰ ਉੱਥੋਂ ਜਿਹੜਾ ਵਾ ਚੌਂਤਲਾ ਚੌਂਕੀ ਤੋਂ, ਇਹ ਜਿਹੜੀਆਂ ਸਾਡੇ ਮੈਨੂੰ ਕਹਿੰਦੇ ਜੀ, ਉਹਨਾਂ ਨੇ ਛੱਲਾ ਪਾਇਆ ਸੀ ਗੱਡੀ ਨੂੰ, ਮੇਰੀ ਚਾਬੀ ਨੂੰ। ਮੈਨੂੰ ਕਹਿੰਦੇ ਇਹ ਕੌਣ ਆ? ਮੈਂ ਕਿਹਾ ਜੀ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ। ਉਹਨਾਂ ਨੇ ਜਿਹੜਾ ਸ਼ਬਦ ਵਰਤਿਆ, ਚਲੋ ਉਹ ਨਹੀਂ ਵਰਤਣਯੋਗ, ਇਹਨਾਂ ਨੇ ਉਹ ਸ਼ਬਦ ਵਰਤ ਕੇ ਤੇ ਮੈਨੂੰ ਫੇਰ ਫੜ ਕੇ ਮੇਰੇ ਇਹਨਾਂ ਨੇ ਸੋਟੇ ਜਿਹੜਾ ਇਹਨਾਂ ਕੋਲ ਡਾਂਗਾਂ ਸੀ, ਇਹਨਾਂ ਨੇ ਉਹ ਮਾਰੀਆਂ, ਇਹਨਾਂ ਨੇ ਲੱਤਾਂ ਵਗੈਰਾ ਮਾਰੀਆਂ। ਚਲੋ ਅਸੀਂ ਇਹ ਕਹਿੰਦੇ ਆ ਵੀ ਜਿਹੜੇ ਇਹ ਸੰਤ ਹੀ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਮਹਾਂਪੁਰਖ, ਇਹਨਾਂ ਨੇ ਤੁਹਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਵਾ, ਇਹਨਾਂ ਨੇ ਤੁਹਾਡੇ ਨਾਲ ਖੜ੍ਹੇ ਆ। ਇਹੋ ਹੀ ਜਿਹੜੇ ਜਿਨ੍ਹਾਂ ਨੂੰ ਤੁਸੀਂ ਅੱਜ ਸ਼ਸਤਰਾਂ ਨੂੰ ਹਥਿਆਰ ਕਹਿੰਦੇ ਜੇ, ਇਹਨਾਂ ਦੇ ਨਾਲ ਤੁਹਾਡੀ ਰੱਖਿਆ ਕੀਤੀ ਆ, ਇਹੋ ਹੀ ਸਾਡੀ ਰੱਖਿਆ ਕਰਨ ਵਾਲੇ ਆ। ਤੇ ਭਾਈ ਤੁਸੀਂ ਅੱਜ ਇਹਨਾਂ ਨੂੰ ਹਥਿਆਰ ਕਹਿ ਕੇ ਸਾਡੇ 'ਤੇ ਪਰਚੇ ਕਰਦੇ ਜੇ, ਸਾਡੇ 'ਤੇ ਤੁਸੀਂ ਵਾਰ ਕਰਦੇ ਸਾਡੀਆਂ ਦਸਤਾਰਾਂ 'ਤੇ, ਸਾਡੇ 'ਤੇ ਟਾਰਗੇਟ ਕਰਦੇ ਜੇ ਸਾਨੂੰ ਅੱਜ ਸਿੱਖਾਂ ਨੂੰ। ਇਹਨਾਂ ਸੰਤਾਂ ਨੇ ਤੁਹਾਡੇ ਬਾਰੇ ਕਈ ਕੁਛ ਸੋਚਿਆ ਸੀ, ਉਹ ਵੀ ਤੇ ਕੌਮ ਲਈ ਚੱਲੇ ਸੀ, ਕੋਈ ਆਪਣੇ ਪਰਸਨਲ ਮੈਟਰ ਲਈ ਤੇ ਚੱਲਣਾ ਨਹੀਂ। ਅੱਜ ਤੱਕ ਜਿਹੜਾ ਜਿਹੜਾ ਬੰਦਾ ਚੱਲਿਆ ਵਾ ਉਹ ਹਰ ਇੱਕ ਕੌਮ ਲਈ ਚੱਲਿਆ। ਦੀਪ ਸਿੱਧੂ ਬਾਈ ਚੱਲਿਆ, ਕਿਹਦੇ ਲਈ ਚੱਲਿਆ? ਆਪਣੇ ਪਰਸਨਲ ਮੈਟਰ ਲਈ ਚੱਲਿਆ ਨਹੀਂ, ਕੌਮ ਲਈ ਚੱਲਿਆ। ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਮਹਾਂਪੁਰਖੀ, ਉਹ ਕੌਮ ਲਈ ਚੱਲਿਆ, ਕੋਈ ਪਰਸਨਲ ਮੈਟਰ ਲਈ ਨਹੀਂ ਚੱਲੇ। ਸਾਨੂੰ ਉੱਥੋਂ ਚੌਂਤੜਾ ਚੌਂਕੀ ਤੋਂ ਜਿਹੜਾ ਵਾ ਥਾਣੇ ਜੋਗਿੰਦਰ ਨਗਰ ਲਿਜਾਇਆ ਗਿਆ। ਉੱਥੋਂ ਸਵੇਰੇ 10 ਵਜੇ ਸਾਨੂੰ ਮੰਡੀ ਲੈ ਕੇ ਗਏ ਆ। ਮੰਡੀ ਸਾਨੂੰ ਜੱਜ ਦੇ ਘਰ ਪੇਸ਼ ਕੀਤਾ ਗਿਆ। ਸ਼ਾਮ ਨੂੰ 4 ਤੋਂ 5 ਵਜੇ ਦਾ ਟਾਈਮ ਸੀ। ਉੱਥੇ ਪੇਸ਼ ਕਰਕੇ ਤੇ ਜੱਜ ਸਾਹਿਬ ਨੇ, ਚਲੋ ਸਾਡੇ ਵਕੀਲ ਨੇ ਜਿੰਨੀਆਂ ਧਾਰਾਵਾਂ ਵਗੈਰਾ ਇਹ ਸਾਰੀਆਂ ਗੱਲਾਂ ਕੀਤੀਆਂ। ਪਹਿਲਾਂ ਜੱਜ ਸਾਹਿਬ ਨੂੰ ਪਹਿਲਾਂ ਜਾ ਕੇ ਜਿਹੜਾ ਸਾਡੇ ਨਾਲ ਜਿਹੜੇ ਮੁਲਾਜ਼ਮ ਨੇ ਸਾਡੇ ਨਾਲ ਵਤੀਰਾ ਕੀਤਾ ਸੀ, ਬੁਰਾ ਵਤੀਰਾ ਕੀਤਾ ਵਾ, ਤੇ ਜਿਹਨੇ ਸਾਡੇ 'ਤੇ ਪਰਚਾ ਬਣਾਇਆ ਵਾ, ਉਹ ਪਹਿਲਾਂ ਜਾ ਕੇ ਜੱਜ ਸਾਹਿਬ ਨੂੰ ਮਿਲ ਕੇ ਆਇਆ ਵਾ। 5-10 ਮਿੰਟ ਉਹਨੇ ਲਾਏ ਆ। ਫੇਰ ਸਾਨੂੰ ਮੈਨੂੰ ਤੇ ਇਹ ਜਿਹੜੇ ਨਾਲ ਮੁੰਡੇ ਸੀ ਇਹਨਾਂ ਨੂੰ ਤੇ ਵਕੀਲ ਸਾਹਿਬ ਨੂੰ ਫੇਰ ਉੱਤੇ ਲੈ ਕੇ ਗਿਆ ਵਾ। ਜੱਜ ਸਾਹਿਬ ਨੇ ਸਾਨੂੰ ਵੇਖੋ ਹਰ ਇੱਕ ਨੂੰ ਹੱਕ ਆ ਕਿ ਆਪੋ ਆਪਣਾ ਦੱਸੇ ਕਿ ਕੀ ਤੁਹਾਡਾ ਜੁਰਮ ਆ, ਕੀ ਤੁਹਾਨੂੰ ਕਾਹਦੇ ਵਾਸਤੇ ਤੇ ਪੇਸ਼ ਕੀਤਾ ਗਿਆ। ਜੱਜ ਸਾਹਿਬ ਨੇ ਸਾਨੂੰ ਕੋਈ ਨਹੀਂ ਪੁੱਛਿਆ। ਚਲੋ ਅਸੀਂ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ ਬੇਲ ਦਿੱਤੀ ਜਾਂ ਬੇਲ ਅਲਾਓ ਕੀਤੀ, ਧੰਨਵਾਦੀ ਇਹ ਗੱਲ 'ਤੇ, ਪਰ ਤੁਹਾਡਾ ਫਰਜ਼ ਹੀ ਜੱਜ ਸਾਹਿਬ ਇਹ ਪੁੱਛਣਾ ਕਿ ਕਿਹੜੀ ਗੱਲੋਂ ਆਏ ਜੇ, ਤੁਹਾਨੂੰ ਕਿਹੜੀ ਗੱਲੋਂ ਲਿਆਇਆ ਗਿਆ ਵਾ। ਕੁਝ ਨਹੀਂ ਸਾਨੂੰ ਪੁੱਛਿਆ ਗਿਆ, ਕੁਝ ਨਹੀਂ ਪੁੱਛਿਆ ਕਿ ਕਿਹੜੀ ਗੱਲੋਂ ਧਾਰਾ ਤੁਹਾਡੇ 'ਤੇ ਲਾਈ ਗਈ ਆ, ਕਿਹੜੀ ਗੱਲੋਂ ਤੁਹਾਡੇ 'ਤੇ ਪਰਚਾ ਆ। ਸਾਨੂੰ ਇੱਕੋ ਗੱਲ ਕਹੀ ਗਈ, ਕਹਿੰਦੇ ਤੁਹਾਡੀ ਬੇਲ ਅਲਾਓ ਆ, ਇੱਕ ਦਿਨ ਤੁਹਾਨੂੰ ਜੇਲ੍ਹ 'ਚ ਰਹਿਣਾ ਪਊਗਾ ਜੁਡੀਸ਼ੀਅਲ ਰਿਮਾਂਡ 'ਤੇ। ਤੇ ਚਲੋ ਅਸੀਂ ਜੁਡੀਸ਼ੀਅਲ ਰਿਮਾਂਡ 'ਤੇ ਇੱਕ ਦਿਨ ਵਾਸਤੇ ਜੇਲ੍ਹ 'ਚ ਗਏ ਆ। ਉੱਥੇ ਜਾ ਕੇ ਜਿੰਨੇ ਵੀ ਅਸੀਂ ਸ਼ਸਤਰ ਪਾਏ ਸੀ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ, ਸ਼ਸਤਰ ਤੇ ਮਹਾਰਾਜ ਨੇ ਬਖਸ਼ੇ 24 ਘੰਟੇ। ਜਿੱਦਣ ਮੈਂ ਗੱਲ ਕਹਿਣਾ ਸਿੱਖਾਂ ਨੂੰ ਵੀ ਆਪਾਂ ਏਅਰਪੋਰਟ ਵਗੈਰਾ 'ਤੇ ਜਾਂਦੇ ਹਾਂ ਨਾ ਤੇ ਸ਼ਸਤਰ ਲਵਾ ਦਿੰਦੇ ਆ, ਜਿੱਦਣ ਆਪਾਂ ਗੁਰੂ ਨੂੰ ਛੱਡਾਂਗੇ ਤੇ ਫਿਰ ਗੁਰੂ ਨੇ ਆਪਣੀ ਬਾਂਹ ਨਹੀਂ ਫੜਨੀ ਜਿੱਦਣ ਆਪਣੇ 'ਤੇ ਕੋਈ ਭਾਰੀ ਪਊਗੀ। ਇਹ ਕਰਕੇ ਸਿੱਖੋ ਸ਼ਸਤਰ ਕਦੀ ਵੀ ਨਾ ਛੱਡੋ, ਬਿਨਾਂ ਸ਼ਸਤਰ ਕੇਸ ਸਿੰਘ ਨਰੰਗ ਭੇਡ ਜਾਨੋ, ਆਪਾਂ ਤੇ ਭੇਡਾਂ ਵਾਂ ਸ਼ਸਤਰਾਂ ਤੋਂ ਬਿਨਾਂ। ਸਾਡੇ ਉੱਥੇ ਸ਼ਸਤਰ ਲਵਾ ਦਿੱਤੇ ਗਏ। ਮੈਂ ਖੁਦ ਆਨਾ ਵੀ ਜੇ ਆਪਾਂ ਭੇਡਾਂ ਸੀ ਤੇ ਸਾਡੇ ਜੇਲ੍ਹ 'ਚ ਸ਼ਸਤਰ ਲਵਾਏ, ਸਾਡੇ ਮੂੰਹ 'ਤੇ ਉਹਨਾਂ ਨੇ ਬੀੜੀਆਂ ਦੀਆਂ ਫੂਕਾਂ ਮਾਰੀਆਂ ਵਾ, ਸਾਨੂੰ ਉਹ ਸਫਾਈਆਂ ਬਾਥਰੂਮ ਸਾਫ਼ ਕਰਨ ਨੂੰ ਕਹਿੰਦੇ ਸੀ, ਸਾਨੂੰ ਪਤੀਲੇ ਸਾਫ਼ ਕਰਨ ਨੂੰ ਕਹਿੰਦੇ ਸੀ, ਭੇਡਾਂ ਸੀ ਤਾਂ ਹੀ ਸਾਨੂੰ ਕਹਿੰਦੇ ਸੀ। ਅਸੀਂ ਭੇਡਾਂ ਸ਼ਸਤਰਾਂ ਦੇ ਬਿਨਾਂ, ਸਾਡੇ ਹੱਥ 'ਚ ਸ਼ਸਤਰ ਹੁੰਦੇ, ਸਾਡੇ ਕਿਤੇ ਗਲ 'ਚ ਉਹ ਸ਼ਸਤਰ ਪਾਏ ਹੁੰਦੇ ਤੇ ਸਾਨੂੰ ਉਹ ਕਹਿਣ ਵਾਲੇ ਨਾ ਬਣਦੇ। ਫਿਰ ਇਹਨਾਂ ਨੂੰ ਅਸੀਂ ਦੱਸਦੇ ਵੀ ਅਸੀਂ ਕੀ ਚੀਜ਼ ਆ, ਇਹ ਜਿਹੜੇ ਸਿੱਖ ਆ ਇਹਨਾਂ ਦੀ ਕੀ ਅਹਿਮੀਅਤ ਆ, ਇਹਨਾਂ ਸ਼ਸਤਰਾਂ ਦੀ ਕੀ ਅਹਿਮੀਅਤ ਆ। ਮੈਂ ਇਸ ਕਰਕੇ ਇਹ ਜਿਹੜੀ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜਾ ਸਾਡੇ 'ਤੇ ਪਰਚਾ ਕੀਤਾ ਗਿਆ ਵਾ ਇਹ ਬਿਲਕੁਲ ਨਜਾਇਜ਼ ਕੀਤਾ ਗਿਆ ਵਾ। ਸਾਨੂੰ ਪਰਚੇ ਦਾ ਨਹੀਂ ਕੋਈ ਡਰ, ਮੈਂ ਤੁਹਾਨੂੰ ਇਹ ਨਹੀਂ ਕਹਿਣਾ ਕਿ ਸਾਡਾ ਜਿਹੜਾ ਪਰਚਾ ਵਾ ਇਹਨੂੰ ਮਾਫ ਕਰ ਦਿਓ ਜਾਂ ਜਿੱਦਾਂ ਵੀ ਆ। ਮੈਂ ਤੁਹਾਨੂੰ ਇਹ ਕਹਿਣਾ ਵੀ ਤੁਸੀਂ ਇੱਕ ਵਾਰੀ ਕਾਰਵਾਈ ਕਰਕੇ ਵੇਖੋ। ਜੇ ਤੁਸੀਂ ਇਹ ਕਹਿੰਦੇ ਨਾ ਇਹਨਾਂ ਦੀਆਂ ਗੱਡੀ 'ਚੋਂ ਸ਼ਰਾਬ ਦੀਆਂ ਬੋਤਲਾਂ ਕੱਢੀਆਂ, ਤੁਸੀਂ ਉੱਥੇ ਕਾਰਵਾਈ ਕਰੋ। ਸਾਡਾ ਜਿਹੜਾ ਮੈਡੀਕਲ ਹੋਇਆ ਵਾ ਉਹ ਕਲੀਅਰ ਆ। ਜੇ ਤੇ ਸਾਡੇ ਮੈਡੀਕਲ 'ਚ ਕੋਈ ਖੋਟ ਆ ਤੇ ਸਾਨੂੰ ਫਿਰ ਦੱਸਿਆ ਜਾਵੇ।
ਪ੍ਰਸ਼ਾਸਨ ਵੱਲੋਂ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਹਾਨੂੰ ਖਾਲਿਸਤਾਨੀ ਬੱਬਰ ਖਾਲਸਾ ਕਿਹਾ ਗਿਆ ਹੈ, ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ?
ਵੇਖੋ ਜੀ, ਉਹ ਤੇ ਕਿਹਾ ਹੀ ਗਿਆ ਵਾ, ਚਲੋ ਬੱਬਰ ਖਾਲਸਾ ਖਾਲਿਸਤਾਨੀ ਜੋ ਵੀ ਕਿਹਾ, ਅਸੀਂ ਤੇ ਕਹਿੰਦੇ ਆ ਵੀ ਅਸੀਂ ਹੈਗੇ ਆ ਖਾਲਿਸਤਾਨੀ, ਅਸੀਂ ਵੱਖਵਾਦੀ ਹੈਗੇ, ਸਭ ਕੁਝ ਹੈਗੇ, ਅਸੀਂ ਹੈ ਹੀ ਵੱਖ ਇਹਨਾਂ ਨਾਲੋਂ। ਇਹ ਬੀੜੀਆਂ ਪੀਂਦੇ ਆ, ਇਹ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਰੱਖਦੇ। ਅਸੀਂ ਸਭ ਕੁਝ ਅਸੀਂ ਮਹਾਰਾਜ ਦੇ ਹੁਕਮਾਂ 'ਤੇ ਚੱਲਦੇ ਹਾਂ, ਅਸੀਂ ਤੇ ਹੈ ਹੀ ਵੱਖਵਾਦੀ, ਅਸੀਂ ਤੇ ਹੈ ਵਾਂ ਖਾਲਿਸਤਾਨੀ। ਪਰ ਸਾਨੂੰ ਜਿਹੜਾ ਉੱਥੇ ਮੈਟਰ ਕਰ ਰਹੇ, ਜਦੋਂ ਸਾਨੂੰ ਚੌਂਕੀ 'ਚ ਬਹਾਇਆ ਗਿਆ ਵਾ, ਇਹਨੇ ਮੁਲਾਜ਼ਮ ਨੇ ਸਾਨੂੰ ਸਾਰਿਆਂ ਦੇ ਸਾਹਮਣੇ ਪਿਸਤੌਲ ਕੱਢ ਕੇ ਤੇ ਐਂ ਕਰਕੇ ਲੋਡ ਕਰਕੇ, ਉਹ ਲਾਈਟਰ ਹੀ ਇੱਕ ਸਾਨੂੰ ਉਹ ਕੱਢ ਕੇ ਦਿਖਾ ਰਿਹਾ। ਉਹ ਇਹ ਤੇ ਭਾਈ ਸਾਡੀਆਂ ਮਾਵਾਂ ਨੇ ਉਹ ਪਟਾਕਿਆਂ ਵਾਲੇ ਪਿਸਤੌਲਾਂ ਨੂੰ ਨਿੱਕੇ ਨਿੱਕੇ ਲਿਆਂਦੇ, ਨਿੱਕੇ ਨਿੱਕੇ ਹੁੰਦੇ ਆ 5-5 6-6 ਸਾਲ ਦੇ, ਤੇ ਉਦੋਂ ਸਾਡੀਆਂ ਮਾਵਾਂ ਨੇ ਸਾਨੂੰ ਸਿਖਾਏ ਸੀ ਚਲਾਉਣੇ, ਸਾਡੇ ਪਿਓਆਂ ਨੇ ਸਾਨੂੰ, ਦਾਦਿਆਂ ਨੇ ਸਾਨੂੰ ਚਲਾਉਣੇ ਸਿਖਾਏ ਵੀ ਇੱਦਾਂ ਕਰਕੇ ਪਟਾਕਾ ਪਾਈਦਾ, ਇੱਦਾਂ ਕਰਕੇ ਉਹ। ਅਸੀਂ ਤਾਂ ਭਾਊ ਪਹਿਲਾਂ ਹੀ ਇਹ ਚੀਜ਼ਾਂ ਸਿੱਖੀਆਂ ਵਾ। ਤੇ ਮੇਰਾ ਤੇ ਲਾਈਟਰ ਵੇਖ ਕੇ ਜਦੋਂ ਹਾਸਾ ਨਿਕਲਿਆ, ਮੈਂ ਕਿਹਾ ਭਾਈ ਪਹਿਲੀ ਗੋਲੀ ਤੂੰ ਮੇਰੇ ਮਾਰ, ਬਾਕੀ ਸਾਰਿਆਂ ਦੇ ਬਾਅਦ ਚ ਮਾਰੀ।
ਪਹਿਲੀ ਗੱਲ ਤਾਂ ਨਕਲੀ ਹਥਿਆਰ ਕਾਨੂੰਨ ਦੇ ਵਿੱਚ ਇਸ ਤਰੀਕੇ ਨਾਲ ਰੱਖਣਾ ਹੈਗਾ, ਤੇ ਦੂਸਰੀ ਗੱਲ ਕਿ ਲੋਡ ਕਰਕੇ ਡਰਾਉਣਾ ਜੇਲ੍ਹ ਦੇ ਵਿੱਚ ਇਸ ਤਰੀਕੇ ਨਾਲ ਹੈਗਾ, ਕਾਨੂੰਨ ਦੇ ਵਿੱਚ ਲਿਖਿਆ ਹੋਇਆ ਹੈ?
ਵੇਖੋ ਜੀ, ਮੇਰੀ ਤੇ ਆਰਮਜ਼ ਐਕਟ ਦੀ ਧਾਰਾ ਲਾਤੀ, ਸਾਡੇ ਤੇ ਆਰਮਜ਼ ਐਕਟ ਦੀ ਧਾਰਾ ਲਾਤੀ। ਜਿਹੜੇ ਮੁਲਾਜ਼ਮ ਕੋਲ ਨਕਲੀ ਪਿਸਤੌਲ ਆ ਉਹ 'ਤੇ ਆਰਮਜ਼ ਐਕਟ ਦੀ ਧਾਰਾ ਲਾਓ। ਜਿਹਨੇ ਸਾਨੂੰ ਪਿਸਤੌਲ ਦਿਖਾਇਆ ਵਾ, ਮੈਂ ਉਹਦੇ ਬਾਰੇ ਬਿਆਨ ਦਿੰਦਾ ਵਾ ਕਿ ਮੈਨੂੰ ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ, ਉਹ 'ਤੇ ਲਾਓ 307। ਲਾ ਸਕਦੇ ਜੇ? ਨਹੀਂ ਲਾ ਸਕਦੇ। ਕਿਉਂ? ਸਰਕਾਰ ਦਾ ਬੰਦਾ ਵਾ। ਕਿਉਂ? ਉਹ ਹਿੰਦੂ ਆ। ਕਿਉਂ? ਉਹਦੇ ਨਾਲ ਕਮਿਊਨਿਟੀ ਜੁੜੀ ਆ। ਸਾਡੇ ਨਾਲ ਕਿਉਂ ਇੱਦਾਂ ਆ? ਸਾਡੇ ਨਾਲ ਜਦੋਂ ਇਹੋ ਜਿਹੀ ਕੋਈ ਵਾਰਤਾਲਾਪ ਹੁੰਦੀ, ਕਈ ਵਾਰੀ ਸਿੱਖਾਂ ਨਾਲ ਕਈ ਕੁਝ ਹੋਇਆ ਵਾ, ਕੋਈ ਖੜਨ ਵਾਲਾ ਨਹੀਂ ਹੁੰਦਾ। ਜੇ ਇਹ ਜਿਹੜੀਆਂ ਸਿੱਖ ਜਥੇਬੰਦੀਆਂ ਦੇ ਜਿਹੜੇ ਆਗੂ ਆ, ਜਿਹੜੇ ਕੌਮ ਦੇ ਆਗੂ ਆ, ਜੇ ਕਿਤੇ ਇਹ ਖੜਨ ਵਾਲੇ ਹੋਣ ਤੇ ਇਹ ਕਾਰਵਾਈਆਂ ਨਾ ਹੋਣ ਕਦੀ ਵੀ, ਕਿ ਇਹ ਜਿਹੜਾ ਧੱਕਾ ਸਾਡੇ ਨਾਲ ਹੋਣ ਡਿਆ ਵਾ ਜਾਂ ਕਿ ਸਿੱਖਾਂ ਨਾਲ ਹੁੰਦਾ ਵਾ, ਕਿਤੇ ਨਾ ਹੋਵੇ। ਚਲੋ ਸਾਡੇ ਨਾਲ ਜਿਹੜਾ ਧੱਕਾ ਹੋਇਆ ਹੋਇਆ, ਚਲੋ ਠੀਕ ਆ, ਮਹਾਰਾਜ ਦਾ ਭਾਣਾ ਸੀ, ਸਾਡਾ ਉੱਥੇ ਦਾਣਾ ਪਾਣੀ ਲਿਖਿਆ, ਅਸੀਂ ਛਕ ਆਏ, ਜਹਾਂ ਦਾਣੇ ਤਾਂ ਖਾਣੇ ਨਾਨਕਾ ਸਾਚੇ, ਅਸੀਂ ਤਾਂ ਛਕ ਆਏ ਆ। ਪਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਭਾਈ, ਕੱਲ੍ਹ ਨੂੰ ਤੁਸੀਂ ਕਿਸੇ ਹੋਰ ਸਟੇਟ 'ਚ ਜਾਂਦੇ ਜੇ ਤੇ ਤੁਹਾਡਾ ਉੱਥੇ ਕੀ ਬਣੂਗਾ? ਕੱਲ੍ਹ ਨੂੰ ਤੁਹਾਨੂੰ ਉੱਥੇ ਘੇਰ ਕੇ ਤੁਹਾਡੇ ਸਿਰ 'ਚ ਛਿੱਤਰ ਮਾਰਨਗੇ ਤੇ ਕੀ ਤੁਹਾਡਾ ਉੱਥੇ ਬਣੂਗਾ? ਆਪਣੀ ਜੁਰਤ ਰੱਖੋ, ਆਪਣਾ ਜਿੱਦਣ ਤੁਸੀਂ ਰਾਜ ਕਾਇਮ ਕਰੋਗੇ, ਆਪਣੀ ਜੁਰਤ ਇਹਨਾਂ ਲੋਕਾਂ ਨੂੰ ਵਿਖਾਓਗੇ ਤੇ ਇਹ ਲੋਕ ਤੁਹਾਡੇ ਵੱਲ ਅੱਖ ਚੁੱਕ ਕੇ ਵੇਖਣ ਜੋਗੇ ਨਹੀਂ ਹੁੰਦੇ, ਜਿਹੜੇ ਤੁਹਾਨੂੰ ਉੱਥੇ ਖਾਲਿਸਤਾਨੀ ਕਹਿੰਦੇ, ਜਿਹੜੇ ਤੁਹਾਨੂੰ ਬੱਬਰ ਖਾਲਸਾ ਕਹਿੰਦੇ, ਜਿਹੜੇ ਤੁਹਾਨੂੰ ਕਹਿੰਦੇ ਅਸੀਂ ਮਾਰ ਦੇਵਾਂਗੇ। ਇਹ ਲੋਕ ਅੱਖ ਚੁੱਕ ਕੇ ਨਹੀਂ ਤੁਹਾਨੂੰ ਵੇਖ ਸਕਦੇ ਜਿੱਦਣ ਆਪਣੀ ਜਿਹੜਾ ਵਾ ਰਾਜ ਕਾਇਮ ਹੋਊਗਾ, ਜਿੱਦਣ ਆਪਣੇ 'ਚ ਜੁਰਤ ਹੋਊਗੀ। ਆਪਣੇ 'ਚ ਜੁਰਤ ਹੀ ਨਹੀਂ ਹੈ। ਹੁਣ ਆਪਣੇ ਘਰਾਂ 'ਚ ਆ ਕੇ, ਤੁਹਾਡੇ ਮੁਹੱਲਿਆਂ 'ਚ ਆ ਕੇ, ਤੁਸੀਂ ਸਿੱਖ ਜੇ ਪੱਗਾਂ ਬੰਨੀਆਂ, ਆਪਾਂ ਦਮਾਲੇ ਬੰਨੇ ਆ, ਆਪਣੇ ਘਰਾਂ 'ਚ ਆ ਕੇ, ਆਪਣੀਆਂ ਗਲੀਆਂ 'ਚ ਆ ਕੇ ਸਾਈ ਪੋਸਟਰ ਵੰਡ ਜਾਂਦੇ ਆ। ਆਪਣੀ ਕੋਈ ਜ਼ਰੂਰਤ ਹੈ ਆਪਾਂ ਕਿਸੇ ਦੀ ਬਾਂਹ ਫੜ ਕੇ ਰੋਕ ਲਈ? ਆਪਾਂ ਕਦੀ ਆਪਣੇ ਇਤਿਹਾਸ ਹੈ ਆਪਣਾ ਐਡਾ ਵੱਡਾ, ਆਪਾਂ ਕਦੀ ਪ੍ਰਚਾਰ ਕੀਤਾ ਵਾ? ਆਪਾਂ ਕਦੀ ਕਿਸੇ ਦੇ ਘਰ ਕਿਤਾਬ ਵੰਡਣਗੇ ਵੀ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹੋ? ਆਪਣੇ ਸਿੱਖਾਂ 'ਚ ਹੀ ਇਹ ਖੋਟ ਆ। ਜੇ ਇਹ ਸਿੱਖ ਆਪਣੇ ਆਪ ਨੂੰ ਸਪੋਰਟ ਕਰਦੇ ਹੋਣ, ਆਪਣੇ ਲੋਕਾਂ ਨੂੰ ਸਪੋਰਟ ਕਰਨ, ਤੇ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਵਾ ਇਹ ਕਦੀ ਬਣਾਉਣ। ਜਦ ਮੈਂ ਬੇਨਤੀ ਕਰਦਾ ਉੱਧਰ ਦੀ ਸਰਕਾਰ ਨੂੰ ਤੇ ਆਪਣੀ ਸਰਕਾਰ ਨੂੰ ਕਿ ਜਿਹੜਾ ਸਾਡੇ 'ਤੇ ਪਰਚਾ ਕੀਤਾ ਗਿਆ ਵਾ, ਜੇ ਕਹਿੰਦੇ ਆ ਵੀ ਸ਼ਰਾਬ ਦੀਆਂ ਬੋਤਲਾਂ ਸੀ ਸਾਡੀ ਗੱਡੀ 'ਚ, ਜੇ ਹੀ ਮੈਡੀਕਲ ਇੱਕ ਵਾਰੀ ਚੈੱਕ ਕਰੋ, ਜੇ ਕਲੀਅਰ ਆ, ਜੇ ਖੋਟ ਆ ਤੇ ਸਾਨੂੰ ਫੜ ਲਓ, ਜੇ ਕਲੀਅਰ ਆ ਤੇ ਮੇਰੀ ਬੇਨਤੀ ਆ ਵੀ ਸਾਡੀ ਜਿਹੜੀ ਆ ਉਹ ਕਾਰਵਾਈ ਉਹਨਾਂ 'ਤੇ ਬਣਦੀ ਆ, ਉਹ ਕੀਤੀ ਜਾਵੇ ਜਿਹੜੇ ਇਹ ਸਾਨੂੰ ਨਕਲੀ ਪਿਸਤੌਲ ਕੱਢ ਕੱਢ ਕੇ ਦਿਖਾਉਂਦੇ ਆ। ਮੈਂ ਤੁਹਾਨੂੰ ਆਹੁੰਦਾ ਕਿ ਭਾਈ ਜਿਹੜੇ ਤੁਸੀਂ ਸਾਨੂੰ ਨਕਲੀ ਕੱਢ ਕੱਢ ਕੇ ਵਿਖਾਉਂਦੇ, ਸਾਨੂੰ ਮਜਬੂਰ ਨਾ ਕਰਿਓ। ਅਸੀਂ ਸਰਕਾਰ ਦੇ ਹੱਥ ਨਹੀਂ ਜੇ ਵਢਾਉਣੇ ਚਾਹੁੰਦੇ। ਜਿੱਦਣ ਸਾਨੂੰ ਅਸੀਂ ਆਪਣੀਆਂ ਹੀ ਤੇ ਸਾਡੀਆਂ ਸ਼ਸਤਰ ਕਿਰਪਾਨਾਂ ਹੀ ਬਹੁਤ ਆ ਤੁਹਾਡੇ ਸਿਰ ਲਾਉਣ ਨੂੰ। ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਭਾਈ ਬਚਿੱਤਰ ਸਿੰਘ ਦੇ ਮੋਢੇ 'ਤੇ ਮਾਰ ਕੇ ਹੱਥ ਥਾਪੜਾ ਦੇ ਕੇ ਤੇ ਨਾਗਣੀ ਦੇ ਕੇ ਉਹ ਹਾਥੀ ਨੂੰ, ਸ਼ਰਾਬੀ ਹਾਥੀ ਨੂੰ ਮਰਾ ਸਕਦਾ ਮਹਾਰਾਜ, ਜੇ 1.25 ਲੱਖ ਨਾਲ ਮਹਾਰਾਜ ਇੱਕ ਸਿੰਘ ਨੂੰ ਲੜਾ ਸਕਦਾ ਵਾ, ਤੇ ਕੋਈ ਵੱਡੀ ਗੱਲ ਨਹੀਂ ਹੈ ਕਿ ਤੁਹਾਡੇ ਹੱਥਾਂ 'ਚ ਪਿਸਤੌਲ ਤੇ ਸਾਡੇ ਹੱਥਾਂ 'ਚ ਕਿਰਪਾਨਾਂ ਤੇ ਅਸੀਂ ਕੋਈ ਘਾਟਾ ਕਰਾਂਗੇ। ਜਿੱਦਾਂ ਤੁਸੀਂ ਸਾਡੇ ਨਾਲ ਫਾਹ ਲਾਓਗੇ, ਪਹਿਲ ਕਰੋਗੇ, ਫਿਰ ਦੂਲ 'ਚ ਅਸੀਂ ਵੀ ਤੁਹਾਨੂੰ ਦੱਬ ਕੇ ਹੀ ਆਵਾਂਗੇ, ਅਸੀਂ ਪਿੱਛੇ ਨਹੀਂ ਹਟਦੇ। ਇਸ ਕਰਕੇ ਮੇਰੀ ਬੇਨਤੀ ਹੈ ਸਰਕਾਰਾਂ ਨੂੰ ਕਿ ਜਿਹੜਾ ਕੋਈ ਤੁਸੀਂ ਕਰਦੇ ਜੇ, ਜੇ ਨੌਜਵਾਨਾਂ ਦੇ ਬਿਨਾਂ ਮਤਲਬ ਤੋਂ ਪਰਚੇ ਕਰਦੇ ਜੇ, ਇਹ ਜਿਹੜਾ ਸਾਡੇ 'ਤੇ ਕੀਤਾ ਇਹ ਰੱਦ ਕੀਤਾ ਜਾਵੇ, ਇਹਦੀ ਚੰਗੀ ਤਰ੍ਹਾਂ ਕਾਰਵਾਈ ਕੀਤੀ ਜਾਵੇ ਕਿ ਅਫਸਰ ਨੂੰ ਲਾ ਕੇ। ਤੇ ਮੇਰੀ ਇਹ ਬੇਨਤੀ ਕੀਤੀ ਜਾਂਦੀ ਆ ਕਿ ਇਹ ਰੱਦ ਕਰਾ ਕੇ, ਇਹ ਕਾਰਵਾਈ ਕਰਕੇ, ਤੇ ਮੈਂ ਆਪਣੀ ਸਿੱਖ ਕੌਮ ਨੂੰ ਬੇਨਤੀ ਕਰਾਂ ਇਹ ਅੱਗੇ ਤੋਂ ਇਹ ਚੀਜ਼ਾਂ ਨਾ ਹੋਣ ਤੇ ਆਪਾਂ ਇਹਨਾਂ ਚੀਜ਼ਾਂ 'ਤੇ ਬਹਿ ਕੇ ਇਹਨਾਂ ਚੀਜ਼ਾਂ 'ਤੇ ਵਿਚਾਰ ਕੀਤੀ ਜਾਵੇ, ਸਿੱਖ ਇਕਜੁੱਟ ਹੋਣ। ਇਹ ਜਿਹੜੀਆਂ ਸਿੱਖ ਕੌਮ ਦੇ ਆਗੂ ਆ, ਜਿਹੜੇ ਧਾਰਮਿਕ ਸੰਸਥਾਵਾਂ ਦੇ ਆਗੂ, ਇਹਨਾਂ ਨੂੰ ਬੇਨਤੀ ਆ ਭਾਈ ਬਹਿ ਕੇ ਵਾਰਤਾਲਾਪ ਕਰੋ, ਇਹਨਾਂ ਚੀਜ਼ਾਂ 'ਤੇ ਗੱਲਾਂ ਬਾਤਾਂ ਕਰੋ ਕਿ ਇਹ ਚੀਜ਼ਾਂ ਜਿਹੜੀਆਂ ਸਿੱਖਾਂ ਨਾਲ ਬਾਹਰਲੀਆਂ ਸਟੇਟਾਂ ਦੇ ਵਿੱਚ ਹੋ ਰਹੀਆਂ ਵਾ, ਅੱਜ ਸਾਡੇ ਨਾਲ ਹਿਮਾਚਲ 'ਚ ਹੋਇਆ, ਕੱਲ੍ਹ ਨੂੰ ਤੁਹਾਡੇ ਨਾਲ ਹਰਿਆਣਾ, ਰਾਜਸਥਾਨ 'ਚ ਚੀਜ਼ਾਂ ਨਾ ਹੋਣ ਹੋਰ ਕਿਸੇ ਨਾਲ। ਮੇਰੀ ਬੇਨਤੀ ਆ ਇਹਨਾਂ ਚੀਜ਼ਾਂ 'ਤੇ ਕਾਰਵਾਈ ਤੁਸੀਂ ਵੀ ਆਪਣੀ ਕੀਤੀ ਜਾਵੇ। ਤੁਹਾਡੇ
ਉੱਥੇ ਕਿੰਨੀ ਦੇਰ ਤੁਸੀਂ ਜੇਲ੍ਹ ਕੱਟੀ ਤੇ ਹੁਣ ਇਹ ਕੇਸ ਮੁੱਕ ਚੁੱਕਿਆ ਜਾਂ ਦੁਬਾਰਾ ਉੱਥੇ ਤਰੀਕ ਭੁਗਤਣ ਜਾ ਰਹੇ ਹੋ ਜੀ?
ਵੇਖੋ ਜੀ, ਸਾਨੂੰ 15 ਤਰੀਕ ਨੂੰ ਉਹਨਾਂ ਵੱਲੋਂ ਕਿਹਾ ਗਿਆ ਕਿ ਜੇ ਤੁਸੀਂ ਪਹਿਲੀ ਤਰੀਕ ਆਓਗੇ ਤੇ ਠੀਕ ਆ, ਜੇ ਤੁਸੀਂ ਦੂਜੀ ਤਰੀਕ ਵੀ ਨਹੀਂ ਆਓਗੇ ਤੇ ਤੁਹਾਨੂੰ ਚੁੱਕ ਕੇ ਫੇਰ ਅੰਦਰ ਸੁੱਟਿਆ ਜਾਊਗਾ। ਪਹਿਲੀ ਤਾਂ ਗੱਲ ਸਾਡਾ ਕਸੂਰ ਹੀ ਕੀ ਆ, ਅਸੀਂ ਨਾ ਵੀ ਤਰੀਕ ਭੁਗਤਣ ਜਾਈਏ ਸਾਡਾ ਕੋਈ ਮਨ ਨਹੀਂ, ਜੇ ਅਸੀਂ ਨਾ ਵੀ ਤਰੀਕ ਭੁਗਤਣ, ਪਹਿਲੀ ਗੱਲ ਸਾਡਾ ਕਸੂਰ ਕੀ ਹੈ, ਅਸੀਂ ਤਰੀਕ ਭੁਗਤਣ ਜਾਈਏ। ਦੂਜੀ ਗੱਲ ਸਾਨੂੰ ਕਹਿੰਦੇ ਜੇ ਪਹਿਲੀ ਤਰੀਕ 'ਤੇ ਨਾ ਆਈ, ਦੂਜੀ ਤਰੀਕ 'ਤੇ ਤੁਹਾਨੂੰ ਚੁੱਕ ਕੇ ਅੰਦਰ ਸੁੱਟ ਦਾਂਗੇ। ਕੀ ਕਸੂਰ ਸਾਡਾ ਵੀ ਤੁਸੀਂ ਚੁੱਕ ਕੇ ਸਾਨੂੰ ਅੰਦਰ ਸੁੱਟ ਦੋਗੇ? ਜੇ ਸੁੱਟ ਵੀ ਦੋਗੇ ਸਾਨੂੰ ਕੋਈ ਡਰ ਨਹੀਂ, ਪਰ ਸਾਨੂੰ ਇਹ ਤੇ ਹੋਵੇ ਕਿ ਸਾਡੇ 'ਤੇ ਜਾਇਜ਼ ਪਰਚਾ ਕੀਤਾ ਗਿਆ ਵਾ, ਅਸੀਂ ਜਾਇਜ਼ ਉਹ ਕੰਮ ਕਰੀਏ ਤੇ ਸਹੀ, ਫਿਰ ਸਾਨੂੰ ਮਜਬੂਰ ਨਾ ਕਰਿਓ। ਮੈਂ ਬੇਨਤੀ ਸਰਕਾਰ ਨੂੰ ਕਰਦਾ, ਜੇ ਪਰਚਾ ਨਹੀਂ ਰੱਦ ਹੋਊਗਾ ਤੇ ਫਿਰ ਅਸੀਂ ਮਜਬੂਰ ਹੋਵਾਂਗੇ, ਜਿਹੜੀਆਂ ਜਿਹੜੀਆਂ ਤੁਸੀਂ ਧਾਰਾਂ ਲਾਈਆਂ ਵਾ ਫਿਰ ਅਸੀਂ ਉਹ ਧਾਰਾਂ ਦੇ ਪੂਰੇ ਉਤਰਾਂਗੇ, ਫਿਰ ਅਸੀਂ ਉਹ ਧਾਰਾਂ ਤੁਹਾਨੂੰ ਫਿਰ ਉਹ ਜਿਹੜੀ ਧਾਰਾ ਵਾ ਤੁਹਾਨੂੰ ਉਹਨਾਂ ਦਾ ਮੁੱਲ ਵੀ ਦਿਖਾਵਾਂਗੇ ਕੀ ਪੈਂਦਾ ਵਾ। ਮੇਰੀ ਇਹ ਕਰਕੇ ਬੇਨਤੀ ਹੈ, ਜਿਹੜੀਆਂ ਤੁਸੀਂ ਧਾਰਾਂ ਲਾਈਆਂ ਵਾ ਇਹਨਾਂ ਨੂੰ ਐ ਰੱਦ ਕਰਕੇ ਤੇ ਸਾਡਾ ਜਿਹੜਾ ਪਰਚਾ ਵਾ ਉਹ ਰੱਦ ਕੀਤਾ ਜਾਵੇ। ਮੇਰੀ ਹੱਥ ਜੋੜ ਕੇ ਬੇਨਤੀ ਆ, ਸਾਨੂੰ ਮਜਬੂਰ ਨਾ ਕਰਿਓ, ਅਸੀਂ ਆਪਣੀਆਂ ਇਹਦੇ ਉਤਰੀਏ ਤੇ ਅਸੀਂ ਸਿਰ ਫਿਰੇ ਹੋ ਜਾਈਏ। ਤੁਸੀਂ ਅੱਜ ਸਾਡੀਆਂ ਦਾੜੀਆਂ ਨੂੰ ਹੱਥ ਪਾਉਂਦੇ ਜੇ, ਕੱਲ੍ਹ ਨੂੰ ਇਹ ਨਾ ਹੋਵੇ ਜਿਹਨਾਂ ਦਾੜੀਆਂ ਨੂੰ ਹੱਥਾਂ ਨਾਲ ਤੁਸੀਂ ਦਾੜੀਆਂ ਨੂੰ ਹੱਥ ਪਾਉਂਦੇ ਉਹ ਹੱਥ ਹੀ ਤੁਹਾਡੇ ਨਾਲ ਰਹਿਣ, ਤੇ ਜਿੰਨਾ ਜ਼ਬਾਨਾਂ ਦੇ ਨਾਲ ਤੁਸੀਂ ਸਾਨੂੰ ਖਾਲਿਸਤਾਨੀ ਕਹਿੰਦੇ ਜੇ ਤੁਹਾਡੀਆਂ ਜ਼ਬਾਨਾਂ ਵੱਢੀਆਂ ਜਾਣ। ਸਾਨੂੰ ਨਾ ਮਜਬੂਰ ਕਰਿਓ ਕਿ ਅਸੀਂ ਤੁਹਾਡੇ 'ਤੇ ਵਾਰ ਕਰਨ 'ਤੇ ਪਹਿਲ ਅਸੀਂ ਕਰੀਏ। ਸਾਨੂੰ ਗੁਰੂ ਨੇ ਨਹੀਂ ਸਿਖਾਇਆ ਕਿ ਅਸੀਂ ਕਿਸੇ ਦੀ ਮਜਬੂਰੀ ਦਾ ਫਾਇਦਾ ਚੁੱਕੀਏ, ਪਹਿਲ ਕਰੀਏ। ਜੇ ਤੁਸੀਂ ਪਹਿਲ ਕਰਨ ਡੇ ਜੇ ਫਿਰ ਸਾਨੂੰ ਦੂਰ ਕਰਨ 'ਤੇ ਤੁਸੀਂ ਮਜਬੂਰ ਕਰਨ ਡੇ, ਫਿਰ ਅਸੀਂ ਦੂਰ ਕਰਾਂਗੇ, ਅਸੀਂ ਆਪਣੀ ਦੂਰ ਨਹੀਂ ਜੇ ਛੱਡਦੇ। ਮੇਰੀ ਬੇਨਤੀ ਹੈ ਸਰਕਾਰਾਂ ਨੂੰ ਕਿ ਪਰਚਾ ਰੱਦ ਕੀਤਾ ਜਾਵੇ ਤੇ ਇਹਦੀ ਚੰਗੀ ਤਰ੍ਹਾਂ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ।
ਸੋ ਬਿਲਕੁਲ ਕਹਿ ਸਕਦੇ ਹਾਂ ਜਿਵੇਂ ਨਿਹੰਗ ਸਿੰਘ ਉੱਥੇ ਮੌਜੂਦ ਸੀਗੇ, ਘੁੰਮਣ ਲਈ ਪਹੁੰਚਦੇ ਨੇ ਉੱਥੇ, ਤੇ ਜਿਵੇਂ ਮਣੀਕਰਨ ਸਾਹਿਬ ਲਈ ਹੋਲੇ ਮਹੱਲੇ 'ਤੇ ਸਿੱਖ ਜਾਂਦੇ ਨੇ ਜਾਂ ਪੰਜਾਬੀ ਇੱਥੋਂ ਬਾਹਰਲੀਆਂ ਸਟੇਟਾਂ ਤੋਂ ਜਾਂਦੇ ਨੇ, ਉੱਥੇ ਜਾ ਕੇ ਕਾਫੀ ਵੱਖਰਾ ਵਤੀਰਾ ਕੀਤਾ ਜਾਂਦਾ। ਜਿਹੜੇ ਨਿਸ਼ਾਨ ਸਾਹਿਬ ਲੱਗੇ ਹੁੰਦੇ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਦੇ, ਉੱਥੇ ਝੰਡੇ ਲੈ ਕੇ ਉੱਥੇ ਪਹੁੰਚਦੇ ਨੇ, ਉਹ ਵੀ ਉਤਾਰ ਦਿੱਤੇ ਜਾਂਦੇ ਨੇ ਤੇ ਕੁੱਟਿਆ ਮਾਰਿਆ ਵੀ ਜਾਂਦਾ ਤੇ ਨਾਲ ਦੀ ਨਾਲ ਉੱਥੇ ਵੱਖਰਾ ਵਤੀਰਾ, ਜਿਵੇਂ ਹੁਣ ਇਹ ਨਿਹੰਗ ਸਿੰਘ ਉੱਥੇ ਪਹੁੰਚੇ ਸੀਗੇ, 3-4 ਦਿਨ ਜੇਲ੍ਹ ਦੇ ਵਿੱਚ ਵੀ ਰੱਖਿਆ ਤੇ ਨਾਲ ਦੀ ਨਾਲ ਉੱਥੇ ਜੇਲ੍ਹ ਦੇ ਵਿੱਚ ਜਿਹੜੀ ਤਸ਼ੱਦਦ ਕੀਤੀ ਗਈ ਹੈ, ਸਿਗਰਟ ਪੀ ਕੇ ਮੂੰਹ ਦੇ ਉੱਤੇ ਧੂੰਆਂ ਸੁੱਟਣਾ ਜਾਂ ਸ਼ਸਤਰ ਲਹਾ ਲੈਣੇ ਜਾਂ ਦਾੜ੍ਹੀ ਪੱਟਣੀ ਜਾਂ ਖਾਲਿਸਤਾਨ ਕਹਿ ਦੇਣਾ, ਕਿਉਂਕਿ ਜਦੋਂ ਖਾਲਸਾ ਲੰਗਰ ਲਗਾਉਂਦਾ, ਸਿੱਖ ਲੰਗਰ ਲਗਾਉਂਦਾ, ਉਦੋਂ ਖਾਲਿਸਤਾਨੀ ਸ਼ਬਦ ਕਿਉਂ ਨਹੀਂ ਵਰਤਿਆ ਜਾਂਦਾ, ਉਦੋਂ ਅੱਤਵਾਦੀ ਸ਼ਬਦ ਕਿਉਂ ਨਹੀਂ ਵਰਤਿਆ ਜਾਂਦਾ ਜਾਂ ਉਦੋਂ ਬੱਬਰ ਖਾਲਸਾ ਦਾ ਸ਼ਬਦ ਕਿਉਂ ਨਹੀਂ ਵਰਤਿਆ ਜਾਂਦਾ? ਕਿਉਂਕਿ ਕਾਫੀ ਸਵਾਲ ਖੜ੍ਹੇ ਕਰਦੀ ਹੈ ਇਹ ਗੱਲਾਂ ਕਿ ਜਦੋਂ ਹੀ ਕੋਈ ਬਾਹਰਲੇ ਸਟੇਟਾਂ ਤੋਂ ਜਾਂਦਾ ਤਾਂ ਨਾਲ ਦੇ ਨਾਲ ਹੀ ਉੱਥੇ ਵੱਖਰਾ ਵਤੀਰਾ ਸਿੱਖਾਂ ਦੇ ਨਾਲ ਹੀ ਕਿਉਂ ਦੇਖਣ ਨੂੰ ਮਿਲਦਾ। ਸਿੱਖਾਂ ਦੇ ਮਨਾਂ ਨੂੰ ਵੀ ਜ਼ਰੂਰ ਠੇਸ ਪਹੁੰਚਦੀ ਹੈ ਤੇ ਸਾਡੀਆਂ ਵੀ ਸਰਕਾਰਾਂ ਨੂੰ ਇਹ ਅਪੀਲ ਹੈ ਕਿ ਜਦ ਵੀ ਪੰਜਾਬੀ ਬਾਹਰ ਜਾਂਦਾ ਹੈ ਤਾਂ ਹਰ ਵਾਰ ਪੰਜਾਬੀ ਨਾਲ ਹੀ ਧੱਕਾ ਹੁੰਦਾ ਦੇਖਦਾ, ਕਿਉਂਕਿ ਇੱਥੇ ਸ਼੍ਰੀ ਹਰਿਮੰਦਰ ਸਾਹਿਬ ਹਰ ਸਟੇਟ ਤੋਂ, ਹਰ ਸ਼ਹਿਰ ਤੋਂ ਇੱਥੇ ਆਉਂਦੇ ਨੇ, ਪਰ ਅੱਜ ਤੱਕ ਕਦੇ ਵੀ ਪੰਜਾਬੀ ਨੇ ਕਿਸੇ ਨਾਲ ਧੱਕਾ ਕਰਦਾ ਹੋਇਆ ਤੁਸੀਂ ਗੱਲ ਨਹੀਂ ਸੁਣੀ ਹੋਏਗੀ। ਸੋ ਦੇਖਦੇ ਹਾਂ ਕਿ ਸਰਕਾਰਾਂ ਇਸ ਦੇ ਉੱਤੇ ਕੀ ਬਿਆਨ ਦਿੰਦੀਆਂ ਨੇ ਤੇ ਜੱਜ ਸਾਹਿਬ ਜਿਹੜੀਆਂ ਨਾਲ ਦੇ ਨਾਲ ਇੱਥੇ ਇਸ ਦੇ ਉੱਤੇ ਕੀ ਬਿਆਨ ਦਿੰਦੀਆਂ ਨੇ? ਜੀ ਨਿਹੰਗ ਸਿੰਘ ਜੀ।
ਮੈਂ ਹੋਰ ਬੇਨਤੀ ਕਰਨਾ ਚਾਹੁੰਦਾ ਜੀ, ਬੇਨਤੀ ਹੈ, ਜੇ ਇਹਨਾਂ ਨੂੰ ਸਾਡੇ ਸ਼ਸਤਰ ਚੁੱਭਦੇ ਆ, ਜੇ ਇਹ ਅੱਜ ਕਹਿੰਦੇ ਆ ਆਨੂੰ ਇਹ ਇਹਨਾਂ ਨਿਹੰਗਾ ਸਿੰਘਾਂ ਤੋਂ ਡਰ ਲੱਗਦਾ, ਉਹ ਮੁੰਡੇ ਨੂੰ ਕਹਿ ਰਹੇ ਸੀਗੇ ਭਾਈ ਤੂੰ ਇਹਨਾਂ 'ਤੇ ਪਰਚਾ ਕਰਾ ਦੇ, ਵੇਖੋ ਉਹਨੇ ਸਾਡੇ 'ਤੇ ਕੋਈ ਬਿਆਨ ਨਹੀਂ ਦਿੱਤਾ। ਮੈਂ ਉਹ ਵੀ ਬੇਨਤੀ ਕਰਨਾ ਚਾਹੁੰਦਾ, ਜੇ ਇਹ ਜਿਹੜੇ ਕੰਮ 'ਤੇ ਕਹਿ ਰਹੇ ਆ ਨਾ ਜੀ, ਇਹਨਾਂ ਨੇ ਬਿਆਨ ਦਿੱਤਾ ਤੇ ਉਹਤੇ ਪਰਚਾ ਗਿਆ, ਉਹ ਵੀ ਕਾਰਵਾਈ ਕਰ ਲਓ ਕਿ ਜਿਹੜੇ ਮੁੰਡੇ ਦੇ ਨਾਲ ਸਾਡਾ ਕੋਈ ਝਗੜਾ, ਪਹਿਲੀ ਗੱਲ ਝਗੜਾ ਨਹੀਂ ਹੋਇਆ, ਵਾਰਤਾਲਾਪ ਹੋਈ ਆ, ਜੇ ਉਹ ਕੋਈ ਬਿਆਨ ਦਿੰਦਾ ਵਾ ਫਿਰ ਵੀ ਸਾਡੇ 'ਤੇ ਪਰਚਾ ਬਣਦਾ ਸੀ। ਸਾਨੂੰ ਇਹ ਜੇ ਇਹਨਾਂ ਨੂੰ ਸਾਡੇ ਦਮਾਲੇ ਵੇਖ ਕੇ ਡਰ ਲੱਗਦਾ ਵਾ, ਹਥਿਆਰਾਂ ਵੇਖ ਕੇ ਡਰ ਲੱਗਦਾ ਵਾ, ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੋ ਚਮਕੌਰ ਦੀ ਗੜੀ ਜੀ ਤੇ ਸਿੰਘਾਂ ਨੇ ਜੈਕਾਰਾ ਲਾਇਆ ਸੀ ਨਾ, ਤੇ ਉਹ ਜਿੰਨੇ ਮੁਗਲ ਸੀ ਸਾਰੇ ਕੰਬ ਗਏ ਸੀ। ਉਹਨਾਂ ਨੇ ਕਿਹਾ ਇਹ 40 ਤੇ ਲੱਗਦੇ ਨਹੀਂ, ਇਹ ਤੇ ਲੱਖਾਂ ਦੀ ਤਨਾਹ 'ਚ ਲੱਗਦੇ ਆ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਜਿੱਦਣ ਅਸੀਂ ਜੈਕਾਰੇ ਵੀ ਭਾਈ ਇਹੋ ਜਿਹੇ ਲਾਈਦੇ ਵੀ ਤੁਹਾਡੇ ਵਰਗਿਆਂ ਨੂੰ ਦੰਦਲਾਂ ਪੈਂਦੀਆਂ, ਲੱਤਾਂ ਕੰਬਣ ਲੱਗ ਪੈਂਦੀਆਂ ਵਾ। ਇਹ ਸ਼ਹੀਦਾਂ ਸਿੰਘਾਂ ਨੇ ਜੈਕਾਰੇ ਐਵੇਂ ਨਹੀਂ ਬਣਾਏ। ਸਤਿਗੁਰੂ ਸੱਚੇ ਪਾਤਸ਼ਾਹ ਨੇ ਜਦੋਂ ਜੈਕਾਰੇ ਲਾਉਂਦੇ ਆ ਨਾ ਨਿਹੰਗ ਸਿੰਘ, ਤੇ ਜਦੋਂ ਫੌਜਾਂ ਚੜ੍ਹਦੀਆਂ ਵਾ ਤੇ ਭਾਈ ਚੰਗੇ ਭਲਿਆਂ ਦੀਆਂ ਲੱਤਾਂ ਕੰਬ ਜਾਂਦੀਆਂ। ਇਸ ਕਰਕੇ ਮੇਰੀ ਬੇਨਤੀ ਆ, ਤੁਸੀਂ ਨਿਹੰਗਾਂ ਨਾਲ ਨਾ ਟੱਕਰਿਆ ਕਰੋ, ਚੰਗੀ ਗੱਲ ਆ, ਨਹੀਂ ਤੇ ਨਿਹੰਗਾਂ ਨੇ ਤੁਹਾਡੀਆਂ ਜੈਕਾਰਿਆਂ ਨਾਲ ਹੀ ਲੱਤਾਂ ਹਿਲਾ ਦੇਣੀਆਂ ਵਾ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸੋ ਬਿਲਕੁਲ ਜਿਹੜੇ ਟੈਕਸੀ ਵਾਲੇ ਨਾਲ ਟੱਕਰ ਹੁੰਦੀ ਆ, ਉਸ ਵੱਲੋਂ ਕੋਈ ਬਿਆਨ ਨਹੀਂ ਦਿੱਤਾ ਜਾਂਦਾ, ਉਸ ਵੱਲੋਂ ਕੋਈ ਪਰਚਾ ਨਹੀਂ ਕਟਾਇਆ ਜਾਂਦਾ, ਬਟ ਫਿਰ ਵੀ ਜਿਹੜੇ ਉੱਥੋਂ ਦੇ ਲੋਕ ਸੀਗੇ ਉਹਨਾਂ ਵੱਲੋਂ ਸ਼ਰਾਬੀ ਦਾ ਦਰਜਾ ਦੇ ਕੇ ਇੱਕ ਨਿਹੰਗ ਸਿੰਘ ਨੂੰ, ਜੋ ਕਿ ਪੂਰੀ ਸਾਬਤ ਸੂਰਤ ਲਾਡਲੀ ਫੌਜ ਦੇ ਨਾਲ ਤਿਆਰ ਹੋ ਕੇ ਬੈਠਾ, ਉਸ ਦੇ ਉੱਤੇ ਸ਼ਰਾਬੀ ਦਾ ਇੱਕ ਟੈਗ ਲਗਾਉਣਾ, ਜੇਲ੍ਹ ਦੇ ਵਿੱਚ ਸਿਗਰਟ ਦਾ ਧੂੰਆਂ ਮੂੰਹ 'ਤੇ ਸੁੱਟਣਾ, ਹੋਰ ਕਾਫੀ ਤਰੀਕੇ ਦੀਆਂ ਤਸ਼ੱਦਦਾਂ ਖਾਲਿਸਤਾਨੀ ਨਾਲ ਜੋੜ ਦੇਣਾ ਜਾਂ ਬੱਬਰ ਖਾਲਸਾ ਦੇ ਨਾਲ ਕਹਿ ਕੇ ਜੋੜ ਦੇਣਾ, ਕਾਫੀ ਠੇਸ ਪਹੁੰਚਾਉਂਦੀ ਹੈ। ਸੋ ਹੁਣ ਦੇਖਣਾ ਮਾਣਯੋਗ ਅਦਾਲਤ, ਮਾਣਯੋਗ ਜੱਜ ਸਾਹਿਬ ਇਸ ਦੇ ਉੱਤੇ ਕੀ ਫੈਸਲਾ ਲੈਂਦੇ ਨੇ। ਜੁੜੇ ਰਹੋ Surkhab Tv ਦੇ ਨਾਲ, ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।